ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਅੱਜ ਅਸੀਂ ਕਰਨ ਲੱਗੇ ਹਾਂ ਜੀ ਫਰਿੱਜ ਦੀ ਸਫਾਈ।
ਵਿਆਹ ਤੋਂ ਪਹਿਲਾਂ ਜ਼ਰੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਆਹ ਤੋਂ ਤਾਂ ਪਹਿਲਾਂ ਦੋ ਤਿੰਨ ਵਾਰ ਹੋ ਲੈਣੀ।
ਲਾ ਬੱਲੇ ਤੁਹਾਡੇ ਕਾਮੀਆਂ ਦੇ ਬਾਰੇ ਜਾਵਾਂ।
ਹਾਂ, ਗੰਦ ਪੈਂਦਾ ਹੀ ਬਹੁਤ ਆ।
ਹਾਏ, ਇੱਕ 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 ਦੇ ਦੇ ਥੋੜਾ ਜਿਹਾ ਮੈਨੂੰ ਦੇ ਦੇ ਮੇਰੇ ਪੁੱਤ। ਇਹ ਸਾਡੀ ਕੁੜੀ ਖੋਟ ਖਾਂਦੀ ਫਿਰ। ਸਤਿ ਸ੍ਰੀ ਅਕਾਲ ਕਿਹਨੇ ਪਾਉਣੀ ਹੈ?
ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਅਸੀਂ ਲੱਗੇ ਕਹਿੰਦੇ ਫਰਿੱਜ ਸਾਫ਼ ਕਰਨ।
ਅੱਜ ਲੱਗੀ ਫਰੀਦ ਦੇ ਜਾਮ ਕਰ।
ਸੱਚੀਓ?
ਉਹ
ਅੱਛਾ,
ਖਾਬ ਹੋ ਗਿਆ ਕਹਿੰਦੇ।
ਖਾਬ ਹੋ ਗਿਆ।
ਹਾਂ, ਮੈਂ ਬਾਹਰ ਹੋ ਗਈ ਕਹਿੰਦੇ, ਮੈਨੂੰ ਜ਼ੁਕਾਮ ਆ ਗਿਆ।
ਖਾਬ ਆ ਗਿਆ, ਮੇਰੇ ਬਾਹਰ ਹੋ ਗਏ।
ਹਾਂ।
ਇਹ ਫਿਰੀ ਜਾਂਦੀ ਨਾ ਛੁਪਰੀ ਤੋਂ।
ਮੰਮੀ, ਆ ਵੀ ਖੋਲਣਾ ਪੈਣਾ ਆਪਾਂ ਨੂੰ।
ਨਹੀਂ ਹੋ ਨਹੀਂ ਗਿਆ ਵਿੱਕੀ ਸਾਫ਼ ਦੇਖ ਇੱਧਰ।
ਹੂੰ
ਦੇਖ ਤਾਂ ਮਾੜਾ ਜਿਹਾ ਖੋਲਣਾ ਪੈਣਾ।
ਖੋਲ ਕੇ ਕਰ ਲਾਂਗੇ ਮੰਮੀ ਫਿਰ।
ਆ ਵਿੱਚ ਹੈਗਾ ਕੁਛ ਜਿਹੇ ਲੱਗਿਆ ਵਾ ਇਹਦੇ।
ਕੱਢ ਫਿਰ ਇਹਨੂੰ, ਮੈਂ ਡਰਦੀ ਫਿਰ।
ਕੱਢਦੀ ਹਾਂ।
ਇਹ ਇਹਨੂੰ ਉੱਪਰ ਨੂੰ ਚੱਕ ਮਾਮੀ ਪਿਆਰ ਨਾਲ ਬਰਾਬਰ। ਚੱਲ ਖੁੱਲ ਗਿਆ।
ਛੱਡ ਦੇ ਦੇ ਉਰੀ ਸਾਫ਼ ਕਰ ਲੈਣਾ ਮੈਂ ਇਹਨੂੰ।
ਹੂੰ
ਇਹਦੇ ਵਿੱਚ ਪੈ ਜਾਂਦਾ ਤੇੜ ਦੇ ਹਨਾ।
ਹੂੰ
ਆ ਲੈ ਸਮਾਨ ਸਾਂਭ ਦੇ, ਮੈਂ ਕਰ ਦੇਣਾ ਸਾਫ਼ ਬੈਠੀ ਨੂੰ।
ਆ ਮੈਨੂੰ ਪਹਿਲਾਂ ਬਾਹਰਲਾ ਸਮਾਨ ਕੱਢ ਕੇ ਦੇ ਦਿਓ, ਸੀਸੇ ਸੂਸੇ ਆ ਦੇ ਦਿਓ, ਮੈਂ ਇੱਧਰ ਸ਼ੈਂਕ 'ਚ ਰੱਖਦੀ ਹਾਂ। ਇਹ ਮਾਰਨੀ ਆ। ਤੁਸੀਂ ਵਿੱਚੋਂ ਸਫਾਈ ਕਰ ਦਿਓ।
ਬਹੁਤ ਇਹਦੇ ਚ ਤਾਂ ਚੜਾ ਫੜਾ ਇਕੱਠਾ ਕਰਿਆ ਉਹ ਬੱਲੇ। ਸਿੰਮੂ ਪਿੱਛੇ ਹੋ ਜਾ ਪੁੱਤ, ਹੁਣ ਚੀਜ਼ੀ ਦੇ ਠੀਕ ਨੂੰ। ਸੰਦੀਪ ਜਿਹੜਾ ਖਾਲੀ ਉਹ ਤਾਂ ਗੇਰ ਹੀ ਰਹੀ ਮੈਨੂੰ ਥੱਲੇ ਹੱਥ ਦੇ।
ਇੱਕ ਡੱਬੇ 'ਚ ਇਕੱਠੇ ਕਰ ਲਾ ਸਾਰੀ। ਕਿਆ ਕਿਹੜੀ ਮਠਿਆਈ ਹੈ
ਖਾਲੀ ਢੱਕਣੀ ਆ ਥੱਲੇ। ਆ ਕਿਆ ਲੈ ਵਿੱਕੀ, ਆ ਦੁੱਧ ਫੜਾਈ ਕੇ ਆ ਚੀਜ਼ ਰੱਖ ਲੈ ਸਾਂਭ ਕੇ, ਡੁੱਲੀ ਨਾ ਜਾਵੇ।
ਮਾਮੀ ਨੂੰ ਪਾ ਦੂੰਗੇ ਮੈਂ ਕੱਢ ਗਲਾਸ 'ਚ।
ਲੈ ਅੱਧੇ ਤਾਂ ਖਾਲੀ ਖਾਲੀ।
ਸ਼ੱਕਰ ਇਹ 'ਚ ਸ਼ੱਕਰ ਪਾ ਦੇਣੀ, ਸ਼ੱਕਰ ਪਾ ਦਿੰਦੇ ਮੰਮੀ ਉਹ
ਆ,
ਇਹ 'ਚ ਕੀ ਹੋਣਾ ਫਿਰ?
ਦੇਸੀ ਘੀ।
ਕੀ ਇਹ ਸ਼ੀਸ਼ੇ ਵੀ ਮਾਂਜ ਲਈਏ?
ਹਾਂ ਹਾਂ,
ਇਹ ਤਾਂ ਸਾਫ਼ ਕਰ ਲੈਣੇ ਅਸੀਂ ਹਨਾ।
ਇਹ ਵੀ ਮਾਂਜ ਹੋ ਜਾਣੇ, ਮਾਂਜੇ ਹੋ ਜਾਣੇ ਮੰਮੀ ਇਹ ਵੀ।
ਹਨਾ। ਅੱਛਾ ਲੈ ਬਾਲਾ ਹੀ ਖਲਾਰ ਖਾਨਾ ਜਿਹਾ ਤਾਂ ਫਰਿੱਜ ਚ ਹਨਾ।
ਉਹ ਦੱਸ ਸਾਗ ਲੁਕੋਇਆ ਵਾ ਕਿਸੇ ਨੇ ਕੌਲੀ 'ਚ। ਲੈ ਆਪਾਂ ਰੱਖ ਕੇ ਭੁੱਲੇ ਪਏ ਆ।
ਲੈ
ਉਹ ਸਾਲਾ
ਮੈਂ ਨਹੀਂ ਰੱਖ ਕੇ ਭੁੱਲੀ,
ਕੌਲੀ ਵੀ ਸੁੱਕ ਲਈ ਵਿੱਚ ਆਪਣੀ।
ਕੌਲੀ ਵੀ ਵਿੱਚ ਸੁੱਕ ਗਈ ਵੀ ਵਿੱਕੀ ਨਾ ਖਾ ਲਵੇ ਕਿਤੇ, ਤਾਂ ਲੁਕੋਇਆ ਪਿਆ ਏ।
ਮੈਂ ਨਹੀਂ।
ਹਾਂ
ਤਾਂ ਹੀ ਤਾਂ ਮੈਂ ਦੇਖਦੀ ਵੀ ਫਰਿੱਜ ਚ ਕੀ ਕੰਮ ਕੰਮ ਕਰਿਆ। ਇਹ ਇਹ ਰੱਖ ਦੇ ਪਰੇ।
ਚਲੋ ਜੀ, ਅੱਜ ਫਰਿੱਜ ਦੀ ਜ਼ਿੰਦਗੀ ਬਦਲ ਹੋਊਗੀ। ਚਲੋ ਇਹ ਵੀ ਕੰਮ ਜ਼ਰੂਰੀ ਸੀਗਾ ਜੀ। ਮਾਮੀ ਪਿਆਰ ਨਾਲ ਖਿੱਚੀ ਇਹਨੂੰ। ਇਹਦੇ ਇੱਕ ਸਾਈਡ ਤੇ ਤਾਂ ਲੋਕ ਤੋੜਤਾ ਰੀਤ ਨੇ ਖਿੱਚ ਕੇ। ਪਹਿਲਾਂ ਸੀਸਾ ਖਿੱਚ ਲਾ ਉੱਪਰ ਦੇ।
ਨਹੀਂ ਮਾਮੀ, ਪਹਿਲਾਂ ਖਾਣਾ ਨਿਕਲਣਾ।
ਮੈਂ ਦੇਖ ਲਿਆ ਤਾਂ ਹੀ ਮੈਂ ਹਟਣ ਲੱਗੀ।
ਉਰਲੀ ਸਾਈਡ ਹੱਥ ਨੂੰ, ਉਰਲੀ ਸਾਈਡ ਹੱਥ ਪਾ, ਇੱਧਰਲੀ ਸਾਈਡ।
ਖੜ ਜਾ।
ਇਹ ਪਾਪਾ ਜੀ ਨੇ ਨਾ ਉੱਥੇ ਤੇ ਆਪਣੀਆਂ ਮਿਰਚਾਂ ਆਈ ਜਾਂਦੀਆਂ, ਉਹਦੇ ਨਾਲੇ ਭਰਿਆ ਪਿਆ ਮਿਰਚਾਂ ਨਾਲੇ ਇਹ। ਅਹ, ਹਾਂ, ਆਹ ਸਾਈਡ ਖਿੱਚ।
ਮੈਂ ਤਾਂ ਕੇਲੇ ਵੀ ਪਏ ਵਿੱਚ ਦਰਜਨ ਯਾਰ, ਇਹੋ ਜਿਹਾ ਤਾਂ ਸਮਾਨ ਬਾਹਰ ਬਾਹਰ।
ਬੱਲੇ ਬੱਲੇ ਬੱਲੇ,
ਇਹਦੇ 'ਚ ਵਜਨ ਕਿਹੜੇ ਹਿਸਾਬ ਨਾਲ ਹੋਇਆ ਪਿਆ ਵਿਚਾਰੇ 'ਚ।
ਲੈ ਖਾ ਲਓ ਭਾਈ ਕੇਲੇ,
ਇੰਨੀਆਂ ਮਿਰਚਾਂ, ਸੇਬ ਵੀ ਪਏ ਆ ਵਿੱਚ, ਤੇ ਇਹਨਾਂ ਦਾ ਅਚਾਰ ਅਚੂਰ ਪਾ ਲਓ, ਇਹਨਾਂ ਨੇ ਇੱਕ ਨਹੀਂ ਸੁੱਕ ਜਾਣਾ, ਮਿਰਚਾਂ ਨੇ ਪਈਆਂ ਨੇ ਵਿਚਾਰੀਆਂ ਨੇ।
ਆ ਲਓ ਬਈ ਸੰਦੀਪ ਉਰੇ
ਹੁਣੇ ਕੱਢੀਆਂ ਮੈਂ ਮਿਰਚਾਂ ਇਹ।
ਹੁਣੇ ਕੱਢੀਆਂ ਕਿੱਥੇ ਤੇ?
ਹਾਂ, ਸੱਜਰੀਆਂ ਮਿਰਚਾਂ ਇਹ।
ਅੱਛਾ, ਪਾਪਾ ਜੀ ਅੱਜ ਤੋੜ ਕੇ ਲਿਆਏ ਹੋਣੇ ਆ।
ਬਾਹਰ ਹੀ ਮਾਰਦੀਆਂ ਮੰਮੀ ਇਹਨਾਂ ਨੇ।
ਰੱਖ ਦੇ ਬਾਹਰ, ਅਸੀਂ ਫਰਿੱਜ ਸਾਫ਼ ਕਰਕੇ ਚੱਲ ਜਾਣਾ, ਸ਼ੀਸ਼ੇ ਮਾਂਜ ਲੈਣੇ ਬਾਹਰ ਬੈਠ ਕੇ, ਫਿਰ ਅਸੀਂ ਚੱਕ ਕੇ ਲਾ ਦੇਣੇ ਸਾਰੇ।
ਨਾ, ਮੈਂ ਮਾਂਜਦੀ ਹਾਂ ਬਾਹਰ।
ਬੰਦ ਚ ਤਾਂ ਨਹੀਂ ਕੋਈ ਡਰ ਛੇੜਨੇ ਦਾ ਇਹਨੂੰ?
ਉਹ ਨਾ ਮਾਮੀ, ਇਹਦੇ 'ਚ ਕੋਈ ਚੱਕਰ ਹੀ ਨਹੀਂ।
ਦੀਦੀ।
ਚਲ ਇੰਨੇ ਚ ਇਹਦੀ ਵੀ ਸੂਰਤ ਦੀ ਸੰਭਾਲ ਹੋ ਜਾਣੀ, ਪਰ ਹੁਣ ਉਹਨਾਂ ਕੇਲੇ ਹੈਗੇ ਠੰਡੇ, ਉਹ ਕੁੜੀ ਵੀ ਮੰਗੂਗੀ ਇਹ।
ਹੂੰ ਨਹੀਂ, ਪਾਸੇ ਰੱਖ ਦੇ ਹਲੇ।
ਇਹਨੂੰ ਇਹਨੂੰ ਸੰਦੀਪ ਪਾਸੇ ਰੱਖ ਚੱਕ ਕੇ, ਉਹਨੇ ਉਹ ਪਹਿਲੀ ਉਹ ਉਹ ਵੀ ਜ- ਜ਼ੁਕਾਮ ਹੋਇਆ ਬਾਜੇ ਬਾਹਰ ਪਏ ਰਹੂੰਗੇ ਨਾ ਤੇ ਤਸਵੀਰ ਚੇਂਜ ਹੋ ਜਾਣੀ।
ਕੇਲੇ ਮੰਗ ਲੈ ਨਿਆਣੇ ਨੇ, ਖਾ ਬਿਮਾਰ। ਮੈਨੂੰ ਇੱਕ ਉਹਦੇ ਚ ਕੱਪ 'ਚ ਪਾਣੀ ਦੇਈ ਸੰਦੀਪ, ਇਹ ਪਤਾ ਨੀ ਕਿਆ ਡੁੱਲਿਆ, ਮੈਂ ਤਾਂ ਸੁੱਟਿਆ ਪਿਆ।
ਲੈ ਮਾਮੀ,
ਮੰਮੀ, ਕੁਚਲਾ ਫੇਰ ਪਹਿਲਾਂ ਲੈ।
ਕਿਹੜਾ ਕੁਚੜਾ?
ਆ ਲੈ।
ਮੈਂ ਕਹਿੰਦਾ ਧੋ ਦੇ ਕੁਚੜਾ।
ਹੈਗਾ ਮੇਰੇ ਕੋਲ ਸਾਬਣ ਆ, ਮੈਂ ਦੇ ਦਿੰਦੀ।
ਲੈ ਮਾਮੀ ਪਾਣੀ।
ਬਸ ਆ ਦੇ ਦੇ ਕੁਚੜਾ ਸੰਦੀਪ ਨੇ,
ਹੂੰ।
ਹਟਿਓ।
ਗਿੱਲਾ ਹੀ ਹੈ ਇਹ, ਕੋਈ ਚੀਜ਼ ਆ ਪੀਣੀ ਦੀ।
ਵਿੱਚ ਇਹ ਕੁਛ ਨਾ ਕੁਛ।
ਬਾਈ ਉਹ ਚਾਚਾ ਵੀਰਾ ਵੀਰ ਜੀ ਗਏ ਤੇ ਸਾਡੇ ਸਾਡੇ ਵੀ ਦੋ ਮਹੀਨੇ ਦਾ ਫਰਿੱਜ ਬਾਹਰ ਤੇ ਲਿਆ ਕੇ ਵਾ- ਗੁਰਦੁਆਰੇ ਰੱਖਿਆ ਵਾ ਬੰਦ ਹੀ।
ਹੂੰ
ਉਹਨੇ ਕਿਆ ਕਰਿਆ, ਚਾਚੇ ਚਾਚੇ ਨੂੰ ਬਾਹਰ ਕੋਲੀ ਸਰਫ ਬਾਲਟੀ ਦੇ ਸਰਫ।
ਹੂੰ ਫਰਿੱਜ 'ਚ
ਹੋਰ ਕਹਿੰਦਾ ਮਾਮੇ ਕੁਝ ਨਹੀਂ ਹੁੰਦਾ, ਮੈਂ ਡਰਾ ਮੈਂ ਅੱਜ ਪੰਗਾ ਹੋਇਆ ਇਹ ਫਰਿੱਜ ਦਾ ਕੁਝ ਖਰਾਬ ਹੋ ਗਿਆ ਲਿਜਾਣੇ ਵਾਲਾ ਵੀਰੇ ਕੋਈ ਨਹੀਂ। ਹੁਣ ਤਾਂ ਮਾਰ ਮਾਰ ਕੇ ਸਰਫ ਹੈ ਧੋਤਾ ਲੈ ਕੇ ਕੱਪੜਾ ਔਰ ਮਿੰਟੋ ਮਿੰਟੀ।
ਬਚਾ ਕੇ ਇਹਨਾਂ ਦਾ ਲੌਕ ਲੂਕ ਨਾ ਤੋੜ ਲਈ ਸੰਦੀਪ, ਫਸਣੇ ਨਹੀਂ ਮੁੜ ਕੇ ਫਿਰ ਬਿਨਾਂ ਲੋਕਾਂ ਦੇ। ਆਹ ਡੱਬੇ ਵਾਲੇ ਕੰਮ ਹੋ ਜਾਣਾ ਜਿੱਕੜਾ ਨੂੰ ਦੇਖੀ ਜਾਂਦੇ ਟੇਢੇ ਜਿਹੇ ਹੋ ਹੋ ਫਿਰ ਵੀ ਕਿਤੇ ਟੁੱਟੇ ਨਾ ਜਾਵੇ।
ਹਾਂ, ਡਰ ਜਾ ਹੋ ਗਿਆ।
ਹੂੰ
ਮੈਲੇ ਮੈਲੇ ਜਿਹੇ ਹੋ ਗਏ ਲੱਗ ਕੇ ਚੀਜ਼ਾਂ ਹਨ।
ਸਮਾਨ ਰੱਖ ਹੋਈ ਜਾਂਦਾ, ਕੱਢ ਹੋਈ ਜਾਂਦਾ। ਹੁਣ ਦੀਵਾਲੀ ਕਰਕੇ ਮਠਿਆਈ ਮਠੂਈ ਦੇ ਵਿੱਚ ਕੋਈ ਰਸਗੁੱਲਾ ਕੱਢਣ ਲੱਗਿਆ ਤਾਂ ਮਿੱਠੇ ਦਾ ਤੁਪਕਾ ਗਿਰ ਗਿਆ ਵਿੱਚ, ਕੋਈ ਗੁਲਾਬ ਜਾਮਣ ਕੱਢਣ ਲੱਗਿਆ ਤਾਂ ਤੁਪਕਾ ਗਿਰ ਗਿਆ।
ਮੰਮੀ, ਮੈਨੂੰ ਆਹ ਕੌਲਾ ਦੇ ਦੇ ਸਾਬਣ ਵਾਲਾ।
ਲੈ ਲੈ, ਖਾਲੀ ਹੈ ਇਹਦੇ ਚ। ਇਹ ਤਾਂ ਮਾਂਜ ਤਾਂ ਮੈਂ ਗੰਦਾ ਹੋਇਆ ਤਾਂ ਮੈਂ ਕਿਹਾ ਮਾਂਜ ਲਵਾਂ।
ਨਾ, ਮੈਂ ਪਾ ਲੈਣਾ।
ਚੱਲ ਥੱਲੇ ਬਹਿ ਜਾ।
ਫਰਿੱਜ ਦੀ ਬਣਾਤੀ ਜੀ ਜ਼ਿੰਦਗੀ, ਪਰ ਸਮਾਨ ਫੇਰ ਉੱਪਰ ਹੀ ਰੱਖਤਾ ਸਾਰੇ ਵਿੱਚ।
ਸਮਾਨ ਬਹੁਤ ਆ, ਫਿਰ ਰੱਖੇ ਕਿੱਥੇ ਰੱਖੀਏ?
ਇਹ ਕਿਆ ਮਲਾਈ ਲੈ ਲਓ।
ਮਲਾਈ।
ਆ ਖਾਓ ਜੀ ਕਿਸਮਿਸ, ਕਿਸਮਿਸ ਕਹਿੰਦੇ
ਹੋਰ ਭਾਈ ਕਿੱਥੇ
ਦਾਖਾਂ ਦਾਖਾਂ।
ਆਏ?
ਹੂੰ
ਠਹਿਰ ਠਹਿਰ ਜਾ ਇੱਕ ਮਿੰਟ, ਠਹਿਰ ਵੀ ਠਹਿਰ।
ਆਹ ਆਟੇ ਵਾਲੀ ਢੋਲੀ ਵੀ ਰੱਖ ਦੋ।
ਹੂੰ
ਆਹ ਵੀ ਪਾ ਦੇਵਾਂ ਬਾਈ ਜਾਇਆ ਤਾਂ ਲਿਫਾਫੇ ਨੂੰ ਤੇ ਅੱਗ ਬਾਲਣੇ ਦੇ ਕੰਮ ਮਾੜਾ ਨੂੰ ਖਾਣ ਲੱਗ ਥੋੜਾ ਜਿਹਾ ਕਚੌਰੀਆਂ ਨੂੰ ਕਾ ਬਾਕੀ ਲੈ ਜਾ ਢੋਲ।
ਅਸੀਂ ਬਣਾਉਣੀ ਜੀ ਹੁਣ ਕਚੌਰੀਆਂ।
ਹਾਂ
ਉਹਦੀ ਚੱਲ ਪਈ ਤਿਆਰੀ, ਮਾਮੀ ਲੱਗੀ ਆਟਾ ਛਾਣਨ ਨਾਲ ਦੀ ਨਾਲ, ਤੇ ਮਸ਼ੀਨ ਸਾਡੀ ਵਿਸਲਾ ਮਾਰਦੀ ਹੈ, ਕਹਿੰਦੀ ਮੈਨੂੰ ਸਾਹ ਦਾ ਦਵਾ ਦੋ। ਪਰ ਤੈਨੂੰ ਸਾਹ ਤਾਂ ਆਉਣਾ ਜਦ ਕੁੱਕਰ ਬੰਦ ਹੋਣਾ, ਕੁੱਕਰ ਬੰਦ ਹੋਣਾ ਜਦ ਜਿਹਨੇ ਸੀਟੀ ਮਾਰਨੀ, ਸੀਟੀ ਵੱਜਣ ਤੋਂ ਬਾਅਦ ਜਿਹੜੀ ਭਾਫ ਨਿਕਲਣੀ ਤਾਂ ਖਿੱਚਣੀ ਤਾਂ ਬਾਹਰ ਕੱਢਣੀ।
ਦੇਖ ਸੰਦੀਪ ਕੁੜੇ ਆਟਾ
ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਸ।
ਬਹੁਤ।
ਅੱਗ ਬਾਲਣੇ ਦਾ ਕੰਮ ਆ ਜਾਊਗਾ।
ਹੂੰ
ਦੇਖੀ ਪੈਰ ਤੇ ਬਚਾਈ।
ਨਾ ਨਾ, ਮੈਂ ਤਾਂ ਬਤਾ ਦੇਣਾ ਦੋ ਵਾਸਤੇ ਤੇ।
ਚੱਲ ਦੇਖ
ਚਲੋ ਲਓ, ਇਹਨੇ ਮਾਰੀ ਕੋ ਸੀਟੀ ਮਾਮੀ ਕਿ ਨਹੀਂ?
ਮਾਰਤੀ, ਦੋ ਮਾਰਤੀਆਂ ਤਾਂ
ਮੈਂ ਕਹਿੰਦੀ ਬੰਦ ਕਰ ਦੋ ਫਿਰ।
ਆਲੂ ਮੋਟੇ ਵੇ।
ਵੱਜ ਜਾਣਾ।
ਕੱਦੂਕਾਸ ਹੋ ਜਾਣੇ, ਕੱਦੂਕਾਸ।
ਹੂੰ ਕੱਦੂਕਸ ਕਰ ਲੈਣਾ।
ਸੰਦੀਪ, ਇਹਦੇ ਚ ਆਟੇ ਚ ਪੂਰੀਆਂ ਦੇ ਚ ਕਚੌਰੀਆਂ ਦੇ ਚ ਪਾਉਂਦੇ ਹੁੰਦੇ ਥੋੜਾ ਬਹੁਤਾ ਕੀ ਦੱਸੋ ਕਿਸ ਤਰ੍ਹਾਂ ਗੁੰਨਦੇ ਤੁਸੀਂ ਆਟਾ?
ਤੇ ਚੱਲ ਕੀ ਨਹੀਂ ਪਾਉਣਾ ਆ ਦੇਖ ਵਾਹਿਗੁਰੂ,
ਨੂਣ ਵੀ ਪੈਂਦਾ।
ਨੂਣ ਵੀ ਪੈਣਾ। ਪਹਿਲਾਂ ਤਾਂ ਚੱਪਲਾਂ ਖੋਲਣ ਦੇ ਮੈਨੂੰ ਤਾਂ। ਹਿਸਾਬ ਜਿਹਾ ਨਹੀਂ ਪੈਣਾ ਮੰਮੀ ਨੂਣ ਇਹਦੇ ਚ ਬਹੁਤ ਆ।
ਇੱਧਰ ਇਹ ਆ ਲੈ ਜ਼ਿਆਦਾ।
ਜ਼ਿਆਦਾ ਹੈ।
ਸੈਟ ਸੈਟ ਜੀਰਾ, ਜੈ ਜੈ ਬਾਬੇ
ਬਸ
ਬਾਤ ਨਾ ਪਾਇਓ ਆ।
ਨਾਨਕ।
ਬਸ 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 ਵੀ
ਬਸ।
ਲੋ ਜੀ, ਜੈ ਬਾਬੇ ਨਾਨਕ ਦੀ।
ਚੱਲ
ਮੈਂ ਕਿਹਾ ਬਹੁਤਾ ਨਾ ਪਾਇਆ, ਉਸਦਾ ਨਾ ਪਾਇਆ।
ਥੋੜੇ ਜਿਹੇ ਮੇਥੇ।
ਮੇਥੇ ਨਹੀਂ ਪਾਉਣੇ ਇਹਦੇ ਚ, ਨਾ ਧਨੀਆ ਪੈਣਾ ਇਹਦੇ ਚ।
ਸਿਮੂ ਇੱਧਰ ਕਰ।
ਚਲੋ ਮਿਲਦੇ ਜੀ ਫਿਰ ਤੁਹਾਨੂੰ ਅੱਟ ਕੇ ਥੋੜਾ ਜਿਹਾ।
ਨਾ ਮੈਂ ਦੋ ਚਾਰ ਬਣਾ ਲਾ, ਫਿਰ ਦਵਾ ਦਵ ਕੱਢੀ ਜਾਣੀਆਂ।
ਪੰਜ ਮਿੰਟ ਚ ਮੈਂ ਤਾਂ ਚਾਰ ਪੰਜ ਕੱਢ ਦੇਣੀ ਆ।
ਪਹਿਲਾਂ ਤਾਂ ਥੋੜੀ ਜਿਹੀ ਸੈਟਿੰਗ ਕਰਨੀ ਪੈਣੀ ਹੈ ਜੀ, ਫਿਰ ਕੰਮ ਲੋਟ ਹੋਊਗਾ ਸਾਡਾ। ਤੇ ਇਹ ਜਿਹੜੀ ਸਾਡੀ ਨਾ ਭੈਣ ਕੈਨੇਡਾ 'ਚ ਆ, ਅਮਰੀਨ ਕੌਰ ਸਹੋਤਾ, ਉਹਦੀ ਕੁੜੀ ਹੈ ਇੱਕ, ਤੇ ਦੂਸਰੀ ਕੁੜੀ ਹੈਗੀ ਅਨਾਇਤਾ ਕੌਰ ਸਹੋਤਾ।
ਉਹਨਾਂ ਦਾ ਹੈਗਾ ਜੀ ਹੈਪੀ ਬਰਥਡੇ।
ਹਾਂ, ਤੇ ਉਹ ਕਚੌਰੀਆਂ ਬਹੁਤ ਖੁਸ਼ੀ ਹੋ ਕੇ ਖਾਂਦੇ, ਤੇ ਅਸੀਂ ਉਹਨਾਂ ਦਾ ਅੱਜ ਜਨਮ ਦਿਨ ਸੈਲੀਬ੍ਰੇਸ਼ਨ ਕਰ ਰਹੇ ਹਾਂ ਕਚੌਰੀਆਂ ਬਣਾ ਕੇ।
ਹਾਂਜੀ।
ਤੇ ਮਾਮੀ ਤੋਂ ਥੱਲੇ ਹੀ ਬਹਿ ਗਈ, ਬੂਰੀ ਬੂਰੀ ਕਰ ਲੈਣੀ ਦੀ ਕੋਲ ਨੂੰ।
ਠੀਕ ਆ ਠੀਕ ਆ ਠੀਕ ਆ, ਕੁਛ ਨੀ।
ਹਾਂ
ਥੱਲੇ ਇੰਨੀ ਮਹਿੰਗੀ ਟਾਇਲ ਲੱਗੀ ਆ, ਥੱਲੇ ਕਾਹਨੂੰ ਬੈਠੀ ਆ?
ਨਾ ਨਾ, ਫੇਰ ਵੀ ਚੱਲ।
ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਹੂੰ
ਸਾਡੇ ਮੁੱਖ ਮਹਿਮਾਨ ਕਚੌਰੀ ਖਾਣ ਨੂੰ ਬੈਰ ਅੱਗੇ ਵੇ ਆ, ਬੈਠੇ ਆ ਜੀ।
ਅੱਛਾ, ਮਿਲਾ ਦੇਵਾਂ ਉਹਨਾਂ ਨਾਲ?
ਹਾਂਜੀ, ਜ਼ਰੂਰ ਮਿਲਾਓ, ਕਚੌਰੀ ਖਾਣ ਨੂੰ ਤਾਂ ਬੈਠੇ ਆ ਜੀ ਮੁੱਖ ਮਹਿਮਾਨ, ਪਲੇਟ ਵੀ ਕੋਲ ਲਿਆ ਕੇ ਕੱਦੀ ਰੱਖੀ ਹੈ ਜੀ।
ਬੜੇ ਬੜੇ ਮਹਿਮਾਨ ਆ, ਸਭ ਤੋਂ ਬੜੇ
ਅੱਛਾ,
ਬੜੇ ਬੜੇ ਮਹਿਮਾਨ ਜੀ, ਨਾਲੇ ਬਿਮਾਰ ਹੈ ਜੀ ਇਹ।
ਮਹਿਮਾਨ।
ਫੇਰ ਕਚੌਰੀਆਂ ਨੂੰ ਬਸ ਕਹਿੰਦੇ ਜੀ ਬਸ ਅੱਜ ਅਸੀਂ ਆਪਣੀ ਭਾਣਜੀ ਦਾ ਜਨਮ ਦਿਨ ਮਨਾਉਣਾ ਵੀ। ਫਿਰ ਕਹਿੰਦੀ ਮੈਂ ਕਿਵੇਂ ਪਿੱਛੇ ਰਹਿ ਜਾਵਾਂ ਕਚੌਰੀਆਂ ਖਾਣ ਤੋਂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਅੱਜ ਜਨਮ ਦਿਨ, ਮੈਂ ਵਾਕਈ ਕਿੱਥੇ ਰਹਿ ਜਾਵਾਂ ਕਚੌਰੀਆਂ ਖਾਣ ਤੇ।
ਹਾਂ ਹਾਂ
ਦੇਖੋ ਹੁਣ ਮੈਨੂੰ।
ਅੱਜ ਉਹਦੀ ਆਪਣੀ ਜਿਹੜੀ ਜਸਮੀਨ ਦੀ ਗਈ ਨਣਦ ਦਾ, ਉਹਦੀ ਕੁੜੀ ਦਾ ਵੀ ਜਨਮ ਦਿਨ ਹੈ।
ਹੂੰ।
ਹਾਂ,
ਮੇਰਾ ਨਾਮ ਨਹੀਂ ਹੁਣ ਯਾਦ, ਨਾਮ ਫੋਨ ਤੇ ਹੀ ਹੋਊਗਾ।
ਸਮਾਲਾ ਨਿਕਲਣ ਲੱਗ ਗਿਆ ਨਾ ਜਦੇ।
ਉਹ ਨਾ ਕਈ ਵਾਰ ਨਾ ਉਹ ਨਿਕਲ ਜਾਂਦਾ, ਮੁੱਖ ਮਹਿਮਾਨ ਦੋ ਬੈਠੇ ਆ ਨਾ, ਡਰ ਜਾਂਦਾ।
ਆ ਪਲੇਟ 'ਚ ਰੱਖ ਦੇ ਪਰ
ਹਾਂ, ਪਲੇਟ ਤੇ ਰੱਖ ਲੈ।
ਦੇ ਦੇ ਆ ਪਲੇਟ।
ਗਰਮ ਗਰਮ ਕਚੌੜੀ, ਗਰਮ ਗਰਮ ਕਚੌੜੀ।
ਨਹੀਂ, ਕੋਈ ਨਾ ਭਰਾਵਾ।
ਅੱਜ ਅਸੀਂ ਕਿਤੇ ਗਏ ਨਹੀਂ ਜੀ ਸ਼ਾਪਿੰਗ ਕਰਨ ਅੱਜ, ਬਸ ਘਰੇ ਸਾਡੇ ਦਿਨ ਇੱਕਣੀ ਲੰਘ ਗਿਆ ਨੱਠ ਭੱਜ 'ਚ, ਮਿਲਣੇ ਗਿਲਣੇ ਵਾਲਿਆਂ 'ਚ, ਤੇ ਤਾਂ ਕਰਕੇ ਫਿਰ ਚਲੋ ਆ ਅਸੀਂ ਆ ਵੀ ਇਹ ਇਹ ਵੀ ਬਣਾ ਕੇ ਸੈਲੀਬ੍ਰੇਸ਼ਨ ਕਰਨਾ ਸੀ ਜਨਮ ਦਿਨ।
ਸੁੱਖੂ ਤਾਂ ਗਈ ਬਾਣੀ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ ਦੋ ਤਾਂ ਸੀ, ਉਹ ਇੱਕ ਮਿੰਟ ਦੋ ਜੀ।
ਉਹ ਖੜਦਾ ਚੱਲ ਮੈਂ ਦਿਖਾ ਦਿੰਦੀ ਆ।
ਇਹ ਨਹੀਂ ਜੀ ਸਾਡੀ ਤੁਸੀਂ ਪਲੇਟ ਦਾ ਮੈਨੂੰ ਪਹਿਲਾਂ ਦੱਸੋ ਜੀ ਵੀ ਡਿਜ਼ਾਈਨ ਕਿ ਪਲੇਟ ਦਾ ਵੀ ਡਿਜ਼ਾਈਨ ਕਿੱਦਾਂ ਦਾ ਹੈ।
ਇਹ ਨਾ ਤੱਤੇ ਤੱਤੇ ਕਿਸੇ ਚੀਜ਼ ਤੇ ਰੱਖੋਗੀ ਪੀਵੇਂਗੀ।
ਗਰਮ ਚੀਜ਼ ਪਰ ਲੱਗ ਗਈ।
ਇਹ ਅਸੀਂ ਬਣਾ ਕੇ ਕਰਿਆ ਵਾ ਜੀ ਡਿਜ਼ਾਈਨ।
ਇਹ ਵਿਚਾਰੀ ਪਤਾ ਆ ਕਚੌਰੀ ਨੇ ਕਰਤੀ ਗਰਮ, ਮੈਨੂੰ ਲੱਗਦਾ ਨਾ ਇਹ ਗਰਮ ਗਰਮ ਕਚੌਰੀ ਰੱਖੋਗੇ ਇਹਦੇ ਪਰ ਕਿਤੇ ਭੁੱਲ ਭੁਲੇਖੇ।
ਬਸ।
ਤੂੰ ਕਿਹੜਾ ਗੀਤ ਗਾਈ ਜਾਂਦਾ ਮੇਰਾ ਪੁੱਤ ਅੱਜ? ਓ ਸ਼ੁਭਰੀਤ ਕਿੱਥੇ ਆ?
ਤੂੰ ਵੀ ਤੇ ਦਾਦੇ ਦੀ ਪਰ
ਲੰਘ ਗਈ ਪੜਨ।
ਕਿੱਥੇ ਨੂੰ? ਇਹਦੇ ਪਰ ਨਾ ਪੈਰ ਨਾ ਰੱਖ ਪੁੱਤ।
ਇਹਦੇ ਪਰ ਪੈਰ ਨਹੀਂ ਰੱਖੀਦਾ ਪੁੱਤ, ਪੜਨ ਲੰਘ ਗਈ ਕਹਦੇ।
ਹਾਂ, ਇਹਦੇ ਪਰ ਪੈਰ ਨਹੀਂ ਰੱਖੀਦਾ।
ਪਰ ਲੱਗ ਗਿਆ।
ਵੈਸੇ ਮੌਸਮ ਚੇਂਜ ਜਿਹਾ ਹੋ ਗਿਆ ਨਾ, ਗਰਮੈਸ਼ ਜੀ ਹੋਈ ਵੀ ਹੈ ਕਿ ਮੈਨੂੰ ਇਹ ਗਰਮੀ ਆ ਰਹੀ ਹੈ?
ਫਰਕ ਜਿਹਾ ਬਹੁਤ ਹੋਇਆ ਵਾ।
ਉਹ ਨਾ ਕਈ ਵਾਰ ਕਚੌਰੀਆਂ ਦੇਖ ਕੇ ਗਰਮੀ।
ਨਾ ਨਾ, ਕਚੌਰੀਆਂ ਨੂੰ ਦੇਖ ਕੇ ਗਰਮੀ ਨਹੀਂ ਆਈ ਮੈਨੂੰ।
ਹਾਂ,
ਮੈਨੂੰ ਨਾ ਮੈਂ ਦੋ ਤਿੰਨ ਕੇਲੇ ਇਕੱਠੇ ਹੀ ਫੜਕਾਤੇ।
ਚੱਲ।
ਹੂੰ, ਫਿਰ ਮੈਂ ਵੀ ਚੱਲ ਕਚੌਰੀਆਂ ਕਾਹਨੂੰ ਖਾਣੀਆਂ, ਵੀ ਕੇਲੇ ਹੀ ਖਾ ਲੈਂਦਾ।
ਕਦੇ ਸਵੇਰੇ ਕਿੰਨਾ ਨਾਈਟ ਵੇਲੇ
ਪਰ ਸਾਡੀ ਭਾਣਜੀ ਦਾ ਜਨਮ ਦਿਨ ਹੋਵੇ, ਦੋਹੇ ਭਾਣਜੀਆਂ ਦਾ, ਫਿਰ ਕਚੌਰੀ ਤਾਂ ਬਣਦੀ ਵੀ ਖਾਵਾਂਗੇ ਜ਼ਰੂਰ।
ਬਸ ਸਰ ਗਿਆ, ਆ ਜਾ।
Happy birthday Amreen and Anaita.
ਆਹ ਤਾਂ ਪਈ ਪੀੜੀ।
ਇਹ ਹੁਣ ਪਹੁੰਚੀ ਮਾਮੀ ਟਿਕਾਣੇ।
ਹਾਂ, ਮੈਂ ਕਿਹਾ ਚਲੇ ਜੇ ਫਿਰ ਬੈਠ ਜਾਊਂ ਭਾਈ।
ਜ਼ਰੂਰੀ ਹੈ, ਜ਼ਰੂਰੀ।
ਪੰਜ ਵੱਜ ਗਏ।
ਆਪਾਂ ਆ ਗਏ।
ਸਾਢੇ ਚਾਰ ਤਾਂ ਤੁਸੀਂ ਗਏ ਤੇ।
ਇਹ ਤਾਂ ਆ ਗਈ ਏ
ਹਾਂ,
ਸਾਢੇ ਚਾਰ ਨਹੀਂ ਗਏ ਤੇ।
ਫੇਰ ਆਏ।
ਸਵਾ ਚਾਰ ਚੱਲ ਗਏ ਤੇ ਪੁੱਤ। ਫਿਰ ਹੁਣ ਕਾਤੇ ਆ ਗਿਆ ਵੀ ਟਿਊਸ਼ਨ ਛੇ ਵਜੇ?
ਗੱਤਕਾ ਜਾਣਾ।
ਗੱਤਕਾ ਤੈਨੂੰ ਤਿੰਨ ਸਾਲ ਹੋ ਗਏ ਪੁੱਤ, ਕੋਈ ਕੰਪੀਟੀਸ਼ਨ ਖੇਲਿਆ? ਬਸ ਹੁਣ ਤੂੰ ਪੜ੍ਹਾਈ ਤੇ ਬਚਣ ਦਾ ਮਾਰਾ, ਹੁਣ ਤੂੰ ਗੱਤਕਾ ਸ਼ੁਰੂ ਹੋ ਗਿਆ ਤੇਰਾ।
ਬਸ
ਬੁਲਾਇਆ ਤਾਂ ਉੱਥੇ ਤਾਂ
ਉਹ ਨਾ ਕੱਲ ਸਕੂਲ ਦੇ ਵਿੱਚ ਆ ਕੇ ਕਹਿ ਕੇ ਗਏ ਆ ਜਿਹੜੇ ਬੱਚੇ ਖੇਡਦੇ ਤੇ ਵੀ
ਪੜਨਾ ਨਹੀਂ ਬਸ ਅਸੀਂ।
ਨਹੀਂ ਮੈਂ
ਆ ਗੁਰਪੁਰਬ ਤੱਕ ਤੁਸੀਂ ਕਰ ਲਓ। ਪਹਿਲਾਂ ਬੰਦ ਨਹੀਂ ਤਾਂ ਹੋ ਗਿਆ ਗੁਰਪੁਰਬ ਕਰਕੇ ਗਿਆ ਹਾਂ।
ਹਾਂ, ਨਹੀਂ ਨਹੀਂ, ਚੱਲ ਇਹ ਜਾਂਦਾ ਨਹੀਂ ਸੀ, ਇਹ ਜਾਂਦਾ ਨਹੀਂ।
ਮੈਂ ਜਾਂਦਾ ਸੀਗਾ, ਜਾਂਦਾ ਤਾਂ ਬੰਦ ਤਾ, ਪਰਸੋਂ ਦੇ ਸਟਾਰਟ ਹੋਇਆ।
ਬੰਦ ਤਾਂ ਕਰਿਆ ਵਾ ਤਾਂ ਉਹਨਾਂ ਨੇ। ਹਾਂ, ਇਹ ਕੱਲ ਵੀ ਗਿਆ ਤਾਂ।
ਉਹ ਮੈਂ ਮੰਨਦਾ ਪੜ੍ਹਾਈ ਵੀ ਜ਼ਰੂਰੀ ਹੈ, ਜਾਣੀ ਗੱਲ ਮੈਂ ਉਹ ਕਰਦਾ ਵੀ ਪੜ੍ਹਾਈ ਵੀ ਜ਼ਰੂਰੀ ਹੈ।
ਉਹ ਤਾਂ ਗੱਲ ਠੀਕ ਆ, ਫਿਰ ਹੁਣ ਸਕੂਲ ਚ ਆ ਕੇ ਕਹਿ ਕੇ ਗਏ ਆ ਵੀ ਛੇ ਤਰੀਕ ਤੱਕ ਕਰ ਲਓ ਤੁਸੀਂ।
ਚਲੋ
ਵੀ ਕਹਿੰਦੇ ਬੇਸ਼ੱਕ ਗੁਰਪੁਰਬ ਤੋਂ ਬਾਅਦ ਹਟ ਜਿਓ।
ਹੂੰ।
ਫਿਰ ਹਟਣ ਦਾ ਨਹੀਂ ਪੁੱਤ ਮਕਸਦ ਹੁੰਦਾ, ਜਿਹੜਾ ਕੰਮ ਸਿੱਖਣਾ ਕੋਈ ਸ਼ਿੱਦਤ ਨਾਲ ਸਿੱਖਣਾ, ਇਹ ਨਹੀਂ ਵੀ ਟਾਈਮ ਪਾਸ ਕਰਨ ਜਾਣਾ ਬਸ।
ਉਹ ਗੱਲ ਨੀ, ਹੁਣ ਟਿਊਸ਼ਨ ਤੇ ਵੀ ਔਖੀ ਹੈ ਨਾ ਇਹਨੂੰ।
ਤੇ ਮੈਂ ਵੀ ਤਾਂ ਕਹਿੰਦਾ ਵੀ ਪੜ੍ਹਾਈ ਵੀ ਜ਼ਰੂਰੀ ਹੈ।
ਹਾਂ, ਟਿਊਸ਼ਨ ਵੀ ਤੇ ਜਾਣਾ ਨਾ ਮੈਂ,
ਟਿਊਸ਼ਨ ਵੀ ਜਾਣਾ ਉਹਨੇ।
ਹਾਂ
ਘੰਟਾ ਤਾਂ ਨਾ ਅੱਜ ਛੱਡ।
ਆਰ ਹੁਣ ਮੈਂ ਰਿਜ਼ਲਟ ਦੇਖਣਾ ਉੱਥੇ ਆ ਕੇ, ਇਦਾਂ ਨਹੀਂ ਹੈਗਾ ਵੀ ਟਾਈਮ ਪਾਸ।
ਠੀਕ ਆ।
ਮੈਂ ਹੁਣ ਤੇਰੇ ਉਸਤਾਦ ਨੂੰ ਫੋਨ ਕਰਨਾ ਵੀ ਕਰਨ ਨੂੰ ਗੱਤਕਾ ਪ੍ਰੋਪਰ ਆਉਣਾ ਚਾਹੀਦਾ। ਪਿਛਲੇ ਸਾਲ ਵਾਂਗ ਆਏ ਨਹੀਂ ਵੀ ਬਸ ਲੱਲਾ ਭੱਬਾ ਜਾ ਕਰਕੇ ਵਿਹਲਾ ਹੋ ਕੇ ਆ ਗਿਆ। ਇਹਨੇ ਪੜ੍ਹਾਈ ਵੀ ਛੱਡੀ ਇਹਦੇ ਪਿੱਛੇ, ਇਹਨੂੰ ਚੱਕਰ ਵੀ ਪ੍ਰੋਪਰ ਆਉਣਾ ਚਾਹੀਦਾ, ਡਾਂਗ ਘਮਾਉਣੀ ਵੀ ਪ੍ਰੋਪਰ ਆਉਣੀ ਚਾਹੀਦੀ ਆ।
ਹੂੰ। ਚੱਕਰ ਤਾਂ ਆਉਂਦਾ ਹੀ ਆ ਮੈਨੂੰ।
ਜਿਹੜੀ ਉਹ ਖੇਡਦੇ ਹੁੰਦੇ ਕੀ ਕਹਿੰਦੇ ਉਹਨੂੰ, ਕਿਹੜਾ ਹੁੰਦਾ ਜਿਹੜੇ ਦੋ ਛਟੀਆਂ ਨਾਲ ਉਹ ਇੱਕ ਤਾਂ ਕਿਰਪਾਨ ਨਾਲ ਢਾਲ ਹੁੰਦੀ, ਚੱਲ ਉੱਥੇ ਤੱਕ ਤਾਂ ਤਾਂ ਪਹੁੰਚਣਾ ਹੀ ਨਹੀਂ ਢਾਲ ਤੱਕ ਅਜੇ।
ਨਾ ਨਾ, ਢਾਲ ਤੱਕ ਚਲਾਣਾ ਨਾ ਮੈਂ।
ਆਏ ਨਹੀਂ ਚਲਾ ਹੁੰਦੀ ਪੁੱਤ, ਚਲਾ ਲੈਂਦਾ ਮੈਂ ਨਹੀਂ ਹੈ ਉਹ, ਉਹਦਾ ਕੋਈ ਪ੍ਰੋਪਰ ਪ੍ਰੈਕਟਿਸ ਹੁੰਦੀ ਆ ਉਹਦੀ ਵੀ ਤਾਂ ਚੱਲਦੀ ਆ।
ਹੂੰ।
ਮੈਂ ਹਾਂ
ਗੱਦੀ ਗੱਤਕਾ ਉਵੇਂ ਹੀ ਹੁੰਦੀ ਆ।
ਦੂਈ ਵੀ ਆ।
ਨਾ ਨਾ ਨਾ, ਉੱਥੇ ਆ ਗੱਦੀ ਗੱਤਕਾ ਵਾਂਗੂ
ਹਾਂ ਗੱਦੀ ਗੱਤਕਾ ਹਾਂ, ਇਹ ਗੱਲ ਆ ਵੀ ਜੇ ਸਿੱਖਣਾ ਤਾਂ ਪ੍ਰੋਪਰ ਸਿੱਖੋ, ਇਹ ਨਹੀਂ ਹੈਗਾ ਵੀ ਟਾਈਮ ਪਾਸ ਵਾਸਤੇ ਚੱਲ ਕੇ ਉੱਥੇ ਆ ਹੀ ਕਰਕੇ ਮੁੜਿਆ।
ਹਾਂ, ਫਿਰ ਇਹ ਤਾਂ ਸਾਡੇ ਕਾਰਨ।
ਹੂੰ
ਹੁਣ ਲੋਰ ਪਾ ਆਪਣਾ ਉਹ ਬੰਨ ਰੁਮਾਲਾ।
ਬਣਨ ਲੱਗਿਆ।
ਆ ਦਿਖਾ ਕੇ ਜਾਈ ਮੈਨੂੰ ਹੁਣ ਦਮਾਲਾ ਬੰਨ ਕੇ ਉਰੇ ਵੀ ਤੇਰੀ ਦਮਾਲੇ ਦੀ ਵੀ ਉਹਨਾਂ ਨੂੰ ਮੈਂ ਫੋਨ ਕਰਦਾ ਇੱਕ ਵਾਰ ਵੀ ਵੀਰ ਬਣ ਕੇ ਇਹਨਾਂ ਨੂੰ ਦਮਾਲਾ ਬੰਨਣਾ ਵੀ ਸਿਖਾਓ ਥੋੜਾ ਜਿਹਾ। ਮਾਮੀ ਆਂਚ ਘਟਾ ਲਓ, ਸਾਰੇ ਜੇਠੇ ਬੈਠੇ ਉਰੇ, ਮਾਮੀ ਤਾਂ ਨਹੀਂ ਜੇਠੀ ਹੈਗੀ ਪਰ
ਕਲਾਸ ਐਤਵਾਰ ਨੂੰ ਲੱਗੇ ਕਰਦੀ ਰੋਜ਼।
ਹਾਂ, ਕਰੀ ਤੇਰਾ ਸੰਦੀਪ ਕਿੱਧਰ ਨੂੰ?
ਘੱਟ ਕਰਤਾ।
ਆ ਤੁਹਾਡੇ ਆ ਤੁਹਾਡੇ
ਐਤਵਾਰ ਨੂੰ ਸਵੇਰੇ ਲੱਗੇ ਕਰਨੀ ਸਾਢੇ ਅੱਠ, ਸਾਢੇ ਨੌ, ਗਿਆਰਾਂ ਵਜੇ ਤੱਕ।
ਕਿਆ
ਸਿੱਖਣਾ
ਹਾਂ ਹਾਂ, ਦਮਾਲੇ ਦੀ
ਕਿਆ ਚੀਜ਼?
ਕਲਾਸਾਂ ਤਾਂ ਕਲਾਸਾਂ ਤਾਂ ਤਾਂ ਪਿਛਲੇ ਸਾਲ ਵੀ ਜੁਆਇਨ ਕਰੀਆਂ ਦੀਆਂ।
ਕਲਾਸ। ਹੂੰ।
ਕਮਾਈ ਡਾਂਗ ਦੇਖਾਂ ਤੈਨੂੰ ਕਿਆ ਆਉਂਦਾ, ਕਮਾਈਆਂ ਤੇਰੇ ਹੱਥ 'ਚ ਡਾਂਗ ਹੈ ਸਮਝ ਲੈ।
ਮੈਂ ਨਹੀਂ ਘੁਮਾਣੀ ਹੈਗੀ, ਸ਼ਰਮ ਨਾ ਮੈਨੂੰ ਨਹੀਂ ਆਉਂਦੀ।
ਸ਼ਰਮ ਲ-
ਹਾਂ, ਕਾਹਦੀ ਸ਼ਰਮ ਹੈ ਇਹਦੇ 'ਚ, ਕਾਹਦੀ ਸ਼ਰਮ ਹੈ ਬਈ?
ਹੂੰ।
ਮੈਂ ਨਹੀਂ।
ਆ ਫਿਰ ਉੱਥੇ ਬ- ਉਸ- ਉਸ- ਉਹਦੇ ਕਟ ਕਮਾ ਲੂੰਗਾ।
ਹੂੰ, ਘੁਮਾ ਲੂੰਗਾ।
ਦੱਸ।
ਮੰਮੀ ਦੇ ਪਿੱਛੇ ਲੁੱਕ ਕੇ ਸਰਜੂ
ਕੁਛ ਨਹੀਂ ਹੋਣਾ ਤੇ ਤੂੰ
ਹੂੰ।
ਇਹਦਾ ਦਮਾਲਾ ਬੰਨਣ ਗਿਆ ਤਾਂ
ਟਿਊਸ਼ਨੇ ਪੜ੍ਹ ਲਾ, ਕੁਛ ਨਹੀਂ ਹੋਣਾ ਤੇ ਰਹਿਣ ਦੇ।
ਹੂੰ, ਪੜ੍ਹਾਈ ਵੀ ਨਹੀਂ
ਟਿਊਸ਼ਨ ਚੱਲ ਤੂੰ।
ਫਿਰ ਘੁਮਾ ਦੇ, ਘੁਮਾ ਤਾਂ ਸੀ, ਦੇਖਾ ਤਾਂ ਸੀ ਵੀ ਤੂੰ ਮੈਨੂੰ ਵੀ ਪਾਉਂਦਾ ਐ ਤਾਂ ਇਹੋ ਜਿਹੀ ਗੱਲ ਨਹੀਂ ਹੈਗੀ।
ਹੋਣੀ ਜਦ।
ਮੈਂ ਦੇਖਿਆ ਤਾਂ ਸੀ ਵੀ ਪੈਰ ਫੁੱਟ ਵਰਕ ਤੇਰਾ ਸਹੀ ਹੈ ਕਿ ਭੁੱਲ ਭੱਲ ਗਿਆ। ਘੁਮਾਈ ਆ
ਡੰਡਾ ਖਵਾਈ
ਉਹ ਕਿੱਥੇ ਆਂਦੀ ਆਈ ਨਹੀਂ।
ਚੱਕਰ ਕਿੱਥੇ ਜਿਹੜਾ ਲੈ ਕੇ ਆਇਆ ਤਾ?
ਪਤਾ ਹੀ ਨਹੀਂ।
ਚੱਕਰ ਦਾ ਪਤਾ ਨਹੀਂ।
ਹੋਰ ਸਾਨੂੰ ਪਤਾ ਹੀ ਨਹੀਂ।
ਅਜੇ ਕਸਮੀ ਗੱਲ ਹੈ, ਪਰਸੋਂ ਹੀ ਦੇਖ ਕੇ ਆਇਆ ਮੈਨੂੰ ਥੱਲੇ ਬੇਸਮੈਂਟ ਚ ਇੱਕ ਨਹੀਂ ਪਿਆ ਰੋਲਦਾ। ਮੈਂ ਬਾਬੇ ਨਾਨਕ ਦੀ ਸਹੁੰ ਖਾ ਕੇ ਕਹਿੰਦਾ, ਮੈਂ ਸੋਚਿਆ ਤਾਂ ਵੀ ਇਹ ਮੁੰਡਿਆਂ ਦੇ ਸਪੁਰਦ ਕਰਕੇ ਆਵਾਂ ਜਿਹੜੇ ਗੱਤਕਾ ਖੇਲਦੇ ਆ, ਉਹ ਧੂਫ ਬੱਤੀ ਕਰਦੇ ਆ ਤੇ ਤੇ ਮੱਥਾ ਟਿਕਾਉਂਦੇ ਇਹਨਾਂ ਨੂੰ।
ਕਿੱਥੇ ਆ? ਕਿੱਥੇ ਆ? ਕਿ ਹੈ ਕਿੱਥੇ?
ਇੱਕ ਮਿੰਟ, ਮੱਥਾ ਟੇਕਦੇ ਨਾ ਸੱਸ ਥੱਲੇ ਬੇਸਮੈਂਟ 'ਚ ਪਿਆ
ਮੈਨੂੰ ਮਿਲਿਆ ਹੀ ਨਹੀਂ ਹੈਗਾ। ਬੇਸਮੈਂਟ ਕਿੱਥੇ?
ਜੇ ਖੇਡਦਾ ਤਾਂ ਥੱਲੇ ਹੀ ਰੱਖ ਦਿੰਦਾ ਤਾ ਤੂੰ।
ਹੈ।
ਕਿੱਥੇ? ਕਿੱਧਰ ਵਾਲੀ ਸਾਈਡ?
ਬੇਸਮੈਂਟ 'ਚ ਉਤਰੂੰਗਾ ਤੈਨੂੰ ਆਪੇ ਦਿਖ ਜਾਣਾ।
ਠੀਕ ਆ, ਦੇਖਣ ਚੱਲਿਆ ਮੈਂ। ਲੈ ਕੇ ਆਇਆ, ਉਹ ਚਲਾ ਆਇਆ।
ਇਹ ਸ਼ਾਸਤਰਾਂ ਦੀ, ਜੇ ਸ਼ਾਸਤਰ ਵੀ ਤਾਂ ਹੀ ਹੱਥ 'ਚ ਗੁਣ ਆਊਗਾ ਜੇ ਵਾਹਿਗੁਰੂ ਉਹਨੂੰ ਧਿਆ ਕੇ ਆਪਾਂ ਉਹਨੂੰ ਸਹੀ ਢੰਗ ਨਾਲ ਚਲਾਵਾਂਗੇ।
ਠੰਡੀ ਹੋ।
You ਬਸ ਜੀ ਹੁਣ ਤਾਂ
ਇੱਕ ਕੀ ਹਤਾ ਬਿਮਾਰ ਆ ਇੱਥੇ, ਰਾਤ ਨੂੰ ਬੀਪੀ ਚੈੱਕ ਨਹੀਂ ਕਰਾਉਣ ਜਾਣਾ ਕਿਸੇ ਨੇ ਵੀ।
ਬਸ ਬਸ ਬਸ
ਮਾਮੀ ਕਾਹਤੇ ਦੇ ਜਾਂਦੀ ਆ?
ਬੜੀ ਬਹੂ ਆ।
ਬਸ ਮਾਮੀ, ਹੁਣ ਨਹੀਂ ਲੈਣੀ।
ਬੜੀ ਬਹੁਤ ਆ ਮੇਰੇ ਉੱਥੇ ਡੰਡੇ ਪਵਾ ਲੈਣੇ ਬੜੇ ਬਾਈ ਤੇ ਫਿਰ ਪਤਾ ਲੱਗਣਾ ਤੈਨੂੰ। ਮੈਨੂੰ ਮੈਂ ਤਾਂ ਕਹਿਣਾ ਮਾਮੀ ਨੂੰ ਦਿੱਤੀ।
ਬੜਬਾਈ ਨੂੰ ਕਹਿਣਾ ਮਾੜੀ ਜਿਹੀ ਚੈੱਕ ਹੀ ਕਰੀ ਤੀ, ਉਹ ਤਾਂ ਪਹਿਲਾਂ ਹੀ ਬਿਮਾਰ ਸੀ। ਅਸੀਂ ਐ ਕਹਿ ਦੇਣਾ।
ਹਾਂ, ਮੈਨੂੰ ਕੀ, ਮੈਂ ਤਾਂ ਕਹਿ ਦੇਣਾ ਮਾਮੀ ਨੂੰ ਦਿੱਤੀ।
ਮੈਂ ਕਹਿਣਾ ਮੈਂ ਤਾਂ ਬੁਰਕੀ ਦੇ ਗਈ ਤੇ ਅੱਧੀ ਬਸ।
ਮਾਮੀ ਸੱਚੀ ਬੀਪੀ ਵਧਿਆ ਵਾ ਉਹਦਾ, ਉੱਤਰ ਨਾ ਤੇਰੇ ਮੇਰੇ ਵਰਗੇ ਤੇ ਹੀ।
ਕੋਈ ਨੀ, ਕੋਈ ਗੱਲ ਨਹੀਂ।
ਹਰਾ ਗੱਲ ਆਕੜੀ ਆ।
ਨੇ ਵੀ ਕੀੜੀ ਕਾ ਜਾਣਾ।
ਅਸੀਂ ਕੁਝ ਅਸੀਂ ਕਚੌਰੀਆਂ ਖਲਾਈਆਂ, ਬਾਬੇ ਨੇ ਸੋਚਣਾ ਬਈ ਇਹਨੂੰ ਪਿਆਰ ਨਾਲ ਖਲਾਈਆਂ ਨੇ, ਬੀਪੀ ਠੀਕ ਕਰ ਦੇਣਾ ਆਪੇ।
ਜੇ ਨਾ ਹੋਇਆ ਵੱਧ ਗਿਆ, ਰਾਤ ਨੂੰ ਜੇ ਤੇਜ਼ਾਬ ਬਣ ਗਿਆ, ਸਿਰ ਫੜਿਆ ਤਾਂ ਸਵੇਰ ਦਾ ਪਿਆ ਮਾਹਾਂ ਦਾਲ ਨਾ।
ਅਸੀਂ ਗੈਸ ਵਾਲਾ ਕੈਪਸੂਲ ਗੈਸ ਵਾਲਾ ਕੈਪਸੂਲ ਖਿਲਾ ਦੂੰਗੇ ਹੁਣ ਥੋੜੀ ਦੇਰ ਤੇ।
ਯਾਰ ਤਾਂ ਬਿਮਾਰ ਹੋ ਜਾਣਾ ਸੁੱਕਿਆ, ਮੈਨੂੰ ਦਿਖਦਾ ਪਹਿਲੇ ਤੂੰ ਠੀਕ ਨਹੀਂ।
ਨਹੀਂ ਹੋ ਜਾਣਾ ਠੀਕ, ਜੀ ਕਰਦਾ ਖਾਣ ਦਾ।
ਇਹ ਮਾਮੀ ਮੈਨੂੰ ਵੀ ਪਤਾ ਚੀਜ਼ ਨੂੰ ਜੀ ਕਰਦਾ, ਮੈਂ ਨਹੀਂ ਕਹਿੰਦੀ ਸਰੀਰ ਤੋਂ ਉੱਪਰ ਚੀਜ਼ ਵੀ ਨਹੀਂ।
ਹੂੰ, ਇਹ ਤਾਂ ਹੈ। ਚੱਲ ਕੋਈ ਨਹੀਂ, ਖਾਓ ਪੀਓ ਕਰੋ ਆਨੰਦ। ਦਵਾਈ ਦੇਣ ਨੂੰ ਡਾਕਟਰ ਪਰਮਾਨੰਦ, ਉਹ ਵੀ ਵਿਚਾਰਾ ਟਾਈਮ ਟੂ ਟਾਈਮ ਹੀ ਬਹਿੰਦਾ। ਜੇ ਹੁਣ ਬੇਟਾਈਮ ਅਸੀਂ ਖਾ ਕੇ ਬਿਮਾਰ ਹੋ ਜਾਈਏ ਫੇਰ ਥੋੜ੍ਹਾ ਉਹਨੇ ਦਵਾਈ ਦੇਣੀ ਹੈ।
ਖਾਣੀ ਖਾਣੀ ਕਚੋਰੀ ਖਾਣੀ ਕਚੋਰੀ?
ਮੇਰਾ ਪੁੱਤ ਖਾਊਗਾ,
ਕੌਲੀ ਲੈ ਕੇ ਆ ਜਾ, ਕੌਲੀ ਲੈ ਕੇ ਆ।
ਇਹਨੂੰ ਪਤਾ ਹੀ ਨਹੀਂ।
ਨਾ ਤੇ ਨਹੀਂ ਖਾਣਾ, ਮੈਂ ਆਈ ਖਾਣਾ।
ਕ- ਕਚੋਰੀ ਖਾਣੀ ਫਿਰ ਕੌਲੀ ਲੈ ਕੇ ਆ ਜਾ ਭੱਜ।
ਕੌਲੀ ਤਾਂ ਲਿਆ ਪੁੱਤ ਬ- ਆਪਣੀ ਮੰਮੀ ਉਹਨੂੰ ਕਹ ਮਾਸੀ ਨੂੰ ਜਾਓ ਤੇ ਮਾਸੀ ਬੈਠੀ ਸਾਹਮਣੇ, ਕਹ ਮਾਸੀ ਮੈਨੂੰ ਪਲੇਟ ਦੇ ਦੇ, ਕਹ ਮੈਨੂੰ ਪਲੇਟ ਦੇ ਦੇ।
ਕੌਲੀ ਡਿੰਪਲ ਇਹਨੂੰ ਕੌਲੀ ਦੇ।
ਹਾਂ ਡਿੰਪਲ ਮਾਸੀ ਕਹਿਣਾ, ਹਾਂ ਡਿੰਪਲ ਮਾਸੀ ਕਹਿਣਾ, ਕੱਲਾ ਡਿੰਪਲ ਨਹੀਂ ਕਹਿਣਾ, ਠੀਕ ਹੈ ਨਾ ਪੁੱਤ?
ਹਾਂ, ਡਿੰਪਲ ਮਾਸੀ ਆ।
ਸਿਆਣੇ ਬੱਚੇ ਬਣੀਦਾ ਹੁੰਦਾ।
ਮੈਂ ਤਾਂ ਡਿੰਪਲ ਦੇ ਨਾਂ ਇਹ ਜਿਹੇ ਜਿਹੇ ਰੱਖੇ ਵੇ ਤੇ ਘਾਹ ਵੜਦੀ ਹੁੰਦੀ ਸੀ, ਪਤਾ ਕਿਆ ਕਹਿੰਦੀ ਹੁੰਦੀ ਸੀ?
ਹੂੰ।
ਕਾਲੋ ਕਾਲੋ ਕਿੰਨੇ ਫੁੱਲੇ ਵੱਡੇ ਕਾਲੋ ਘਰਾਂ ਤੇ ਤੇਰੇ ਮਾਮੇ ਨੇ ਸਿਖਾ ਦੇਣਾ। ਤੇਰੇ ਤੇਰੇ ਮਾਮੇ ਨੇ ਕਹਿ ਦੇਣਾ ਇਹਨੂੰ ਕਹਿ ਲੂਤ ਆ ਜਾ ਛੇਤੀ। ਓਏ
ਉਹ ਲਾਡਲੇ ਘੋਲ ਚ ਬਥੇਰੇ ਨਾਂ ਰੱਖਦੇ ਆ।
ਓਏ ਕਿਆ ਏਡੀ ਪਲੇਟ।
ਕਹਿੰਦਾ ਕਚੌਰੀ ਨਹੀਂ ਖਾਣੀ।
ਗਾਮਾ ਗਾਮਾ ਉਰ ਕਰ, ਉਹ ਮੰਜੇ ਪਰ ਰੱਖ ਲੈ, ਫੂਕ ਮਾਰ ਕੇ ਖਾਣੀ। ਉਹ ਉੱਥੇ ਬੈਠ, ਉਹ ਗੇਰ ਨਾ ਲਈ ਥੱਲੇ, ਕੱਪੜਿਆਂ ਕੋਲ ਨਾ ਲਾਈ ਹੈ, ਸੈਂਡਲ ਖੋਲ ਕੇ ਬਹਿ ਜਾ ਉੱਥੇ।
ਲੈ ਵੀ ਦੇਖਿਆ ਅਮਰੀਨ ਤੇ ਅਮਰੀਨ ਤੇ ਅਨਾਇਤਾ ਦੇ ਬਰਥਡੇ ਤੇ ਸਾਡੇ ਘਰ ਚ ਪਕਵਾਨ ਬਾ- ਜੇ ਮੈਂ ਉਂ ਕਹਿ ਦਿੰਦਾ ਬਣਾਉਣ ਨੂੰ ਬਸ ਫਿਰ ਬਣ ਗਏ।
ਪੰਜਾਬ ਵਾਲਾ ਕੈਪਸੂਲ ਲੈ ਲਿਆ ਹੁਣੇ।
ਤੇ ਇਹ ਤਾਂ ਹੁਣ ਹਾਂ
ਸਪੈਸ਼ਲ ਆ ਨਾ।
ਹੁਣ ਐ ਕਰਦੇ ਆ ਨਾ ਕਿੱਥੇ ਰੱਖਣੇ
ਕੁਰਸੀ ਪਰ ਰੱਖ ਲਾ। ਹਾਂ,
ਅਸੀਂ ਐਂ ਕਰਦੇ ਆ ਨਾ, ਅੱਜ ਸਾਦਾ ਜਿਹਾ ਖਾਣਾ ਬਣਾਉਂਦੇ ਆ। ਹੁਣ ਮੂ- ਕਚੌਰੀਆਂ ਕਚੌਰੀਆਂ ਖਾ ਲਿਆ, ਹੁਣ ਮੂੰਗੀ
ਮੂੰਗੀ ਮਸਰੀ ਨੂੰ ਸੀਟੀ ਮਰਾ ਦੇ ਮਾਮੀ, ਮੇਰੇ ਦਿਲ ਦੀ ਗੱਲ ਕਰਤੀ।
ਮਸਰੀ ਦੀ ਦਾਲ ਔਰ ਫੁਲਕਾ ਬਸ।
ਸਿੰਪਲ ਪ੍ਰਸ਼ਾਦਾ।
ਚਾਹੇ ਚੌਲ ਹੀ ਬਣਾ ਲੈਂਦੇ ਆ, ਫੁਲਕਾ ਨਹੀਂ ਖਾਣਾ ਕਿਸੇ ਨੇ, ਜਾਂ ਮੱਕੀ ਦੀ ਰੋਟੀ ਬਣਾ ਲੈਂਦੇ ਆ ਮੂੰਗੀ।
ਹਾਂ ਹਾਂ, ਮੱਕੀ ਦੀ ਰੋਟੀ ਚੱਲ ਜੂਗੀ। ਹਾਂ,
ਹਾਂ, ਚੂਰ ਚੂਰ ਕੇ ਉਹ ਚੁੱਲ੍ਹੇ 'ਚ
ਹੁਣ ਜਿੱਦਣ ਤੈਨੂੰ ਛੱਡਣ ਜਾਣਾ ਉਦਣ ਮੈਂ ਵੀਹ ਵੀਹ ਕਿਲੋ ਆਟਾ ਫੇਰ ਲਿਆਉਣਾ ਨਾਲ, ਮੱਕੀ ਦਾ ਆਟਾ।
ਉਹ ਉੱਥੇ ਮਿਲਦਾ ਕੰਡੋਲੇ, ਫਿਰ ਤਾਂ ਗੱਡੀ ਲੈ ਕੇ ਹੀ ਜਾਣਾ ਪੈਣਾ।
ਫਿਰ ਗੱਡੀ ਲੈ ਕੇ ਜਾਣਾ ਤੈਨੂੰ, ਹੁਣ ਤੋਰ ਕੇ ਥੋੜ੍ਹਾ ਭੇਜਣਾ।
ਨਾ, ਮੈਂ ਕਿਹਾ ਮੋਟਰਸਾਈਕਲ 'ਤੇ ਚੱਲਦੇ ਪਰ ਗੱਡੀ
ਤੇ ਮਾਮੀ ਤਾਂ ਪਹਾੜਾਂ ਦਾ ਦੇਖ ਕੇ ਨਾ ਜਦੇ ਕਹਿਣ ਲੱਗ ਜਦੀ ਮੋਟਰਸਾਈਕਲ ਮੋਟਰਸਾਈਕਲ। ਉਧਰ ਭੈਲੀ ਨੂੰ ਕਹੇਗੀ, ਕਹਿੰਦੀ ਮੈਂ ਤਾਂ ਮੋਟਰਸਾਈਕਲ ਪਰ ਜਾਊਂਗੀ, ਮੈਂ ਨਹੀਂ ਗੱਡੀ 'ਚ ਜਾਣਾ।
ਉਰੇ ਹੀ ਘੁੰਮ ਲੈ। ਪਰ ਭਾਈ ਠੀਕ ਰਹੀ, ਥੋੜਾ ਜਿਹਾ ਆਈ ਸਿਰ ਜਾ ਕੁਝ ਹੋਇਆ ਤਾਂ ਭਾਰਾ, ਪਰ ਸੱਟ ਰਹੀ, ਇੰਨਾ ਘੁੰਮਦੀ ਰਹੀ, ਇਹਨੂੰ ਪੁੱਛ ਕਬ ਠੀਕ ਰਹੀ ਮੈਂ।
ਨਹੀਂ, ਤੁਸੀਂ ਮਾਮੇ ਨੂੰ ਸ਼ੁੱਕਰਵਾਰ ਨੂੰ ਕਿੱਥੇ ਛੱਡਣ ਚਲ ਜਾਓਗੇ?
ਉਹ ਤਾਂ ਪਈ। ਕਿਉਂ ਸ਼ੁੱਕਰਵਾਰ ਹੋ
ਤੁਸੀਂ ਤਾਂ ਉੱਧਰ ਤਾਂ ਤੇਜੀ ਵੀਰ ਜੀ ਨੇ ਆਉਣਾ।
ਚੱਲ ਕੋਈ ਬਣਾਉਂਗੇ ਪ੍ਰੋਗਰਾਮ,
ਬਾਈ ਜਾਣਗੇ।
ਬਾਈ ਛੱਡਿਆ ਹੋਊਗਾ ਦੇ
ਇਕੱਤੀ ਨੂੰ ਆਉਣਾ ਕਿ ਪਹਿਲੀ ਨੂੰ ਤੇਜੀ ਨੇ?
ਕਾਕਾ ਗਏ ਆ ਘੁੰਮਣ ਗਿਆ।
ਇਕੱਤੀ।
ਇਕੱਤੀ ਨੂੰ।
ਕਿਹੜੇ ਤੇਜੀ ਵੀਰ ਜੀ?
ਹੂੰ,
ਔਰ ਰੋਪੜ ਵਾਲੇ ਵੀਰ ਜੀ ਆ ਇਹਨਾਂ ਦੇ ਦੋਸਤ।
ਅੱਛਾ ਅੱਛਾ, ਫਿਰ ਅਸੀਂ ਇੱਕ ਦਿਨ ਪਹਿਲਾਂ ਹੀ ਲੰਘ ਜੂਗੇ ਉਹਨਾਂ ਦੇ ਆਣੇ ਤੋਂ।
ਉਹ ਚੱਲ ਆਏ ਨਹੀਂ ਪ੍ਰੋਗਰਾਮ ਕਾਹ ਤੇ ਤੈਨੂੰ ਤੈਨੂੰ ਮਿਲੂਗਾ ਨਹੀਂ ਉਹ ਤੇਰੇ ਤੇਰੇ ਪੈਰੀ ਹੱਥ ਲਾ ਨਹੀਂ ਸਕਦਾ। ਉਹ ਕਹਿੰਦੀ ਇੱਕ ਦਿਨ ਪਹਿਲਾਂ ਲੰਘ ਜੂਗੇ ਅਸੀਂ, ਧੱਕੇ ਨਾਲੇ ਪਹਿਲਾਂ ਲੰਘ ਜੂ।
ਨਾ ਵਿੱਕੀ ਦੇ ਜੇ ਕੋਈ ਪ੍ਰੋਗਰਾਮ ਆਏ ਫਿਰ ਇੱਕ ਦਿਨ ਪਹਿਲਾਂ ਛੱਡਿਆ ਆਊਗਾ ਮੈਨੂੰ ਉਹਦੇ ਨਾਲ।
ਵਿੱਕੀ ਤਾਂ ਮਾਮੇ ਬੁੱਕੇ ਆ।
ਅੱਛਾ ਕਿਆ ਓਹੋ, ਵਿੱਕੀ ਦਾ ਬੁੱਕ ਆ ਤਾਂ ਬਿੱਗ ਬੌਸ ਦਾ ਕਿਆ ਪਤਾ ਕਿਆ ਆਰਡਰ ਹੋਣਾ।
ਖਾ ਲੈ ਯਾਰ।
ਬਾਈ ਨੇ ਕਿਆ ਪਤਾ ਕਿਆ ਕਹਿਣਾ ਵੀ ਤੈਨੂੰ ਐਤਵਾਰ ਨੂੰ ਛੱਡਣ ਜਾਣਾ, ਇਹ ਥੋੜ੍ਹਾ ਪਤਾ। ਫਿਰ ਤੂੰ ਉਹਨੂੰ ਜਵਾਬ ਦੇ ਦੀ ਵੀ ਮੈਂ ਨਹੀਂ, ਮੈਂ ਤਾਂ ਸ਼ੁੱਕਰਵਾਰ ਨੂੰ ਵੀ ਨਹੀਂ ਜਾਣਾ, ਮੈਂ ਤਾਂ ਵੀਰਵਾਰ ਨੂੰ ਜਾਊਂਗੀ। ਜਿੱਕਣਾ
ਵੀਰਵਾਰ ਨੂੰ ਜਾਈਦਾ ਨੀ, ਰੀਨਾ ਨੀ ਕਹਿੰਦੀ ਵੀਰਵਾਰ ਨੂੰ ਨਾ ਜਾਈ।
ਨਾ ਨਾ ਅਸੀਂ ਕਿਹੜੇ ਭੇਜਣ ਨੂੰ ਤਿਆਰ ਆ ਤੈਨੂੰ, ਅਸੀਂ ਤਾਂ ਕਹਿੰਦੇ ਵੀ ਪੰਦਰਾਂ ਤਰੀਕ ਤੱਕ, ਚੌਦਾਂ ਤੱਕ ਤੂਰੀ ਰਹਿ।
ਵਾਰ ਨੂੰ ਆਉਂਗੇ ਜਾਂ ਬੁੱਧਵਾਰ। ਬੁੱਧਵਾਰ ਕੱਲ ਆ, ਕੱਲ ਜੈਸਮੀਨ ਦੇ ਸਹੁਰੇ ਆਉਣੇ, ਕੱਲ ਜਾ ਹੀ ਨਹੀਂ ਸਕਦੇ।
ਹੂੰ,
ਹੁਣ ਸਾਡੀ ਸ਼ਾਪਿੰਗ ਦਾ ਤਾਂ ਨਹੀਂ ਜਾਣੇ ਦਾ ਕਿਤੇ ਦਾ ਟੂਰ ਸਾਰਾ ਹੋ ਗਿਆ, ਹੁਣ ਬਾਕੀ ਤਾਂ ਤੁਸੀਂ ਕਰ ਲੈਣਾ, ਜਿਹੜਾ ਮੇਨ ਤਾਂ ਉਹ ਤਾਂ ਅਸੀਂ ਕਰ ਹੀ ਲਿਆ ਸ਼ਾਪਿੰਗ ਹਨਾ।
ਚੱਲ ਇਹ ਤਾਂ ਹਜੇ ਚੱਲੀ ਜਾਣਾ ਕੰਮ, ਲੱਲਾ ਭੱਬਾ ਕੋਈ ਆਹ ਸਮਾਨ ਰਹਿ ਗਿਆ ਜਦ ਤੱਕ ਹੁਣ ਵਿਆਹ ਹੈ, ਜਦ ਤੱਕ ਤਾਂ ਕੋਈ ਨਾ ਕੋਈ ਸਮਾਨ ਯਾਦ ਆਈ ਹੋ ਜਾਣਾ।
ਹਲੇ ਇਹ ਤਾਂ ਬਾਕੀ ਤੁਸੀਂ ਕਰਦੇ ਰਹੋ ਹੁਣ।
ਨਾ ਐ ਤਾਂ ਜਿਹੜਾ ਰੈਡੀਮੇਡ ਲੈਣਾ ਆਪਾਂ ਨੇ, ਉਹ ਸਾਮਾਨ ਤਾਂ ਪਿਆ ਹੈ।
ਇਹ ਤਾਂ ਅਜੇ
ਅਸੀਂ ਤਾਂ ਉਹ ਸੂਟ ਸਾਟੇ ਲਏ ਆ ਜਿਹੜੇ ਸਟਿਚਿੰਗ ਆ।
ਹਾਂ ਫਰਾਕ ਫਰੂਕ ਸੂਟ ਲੈਣੇ ਜਿਹੜੇ ਉਹ ਵੀ ਰਹਿੰਦੇ ਹਜੇ
ਹਾਂ, ਉਹ ਰਹਿੰਦੇ ਆ।
ਐ ਕਰੂੰਗੇ, ਵੀਰਵਾਰ ਨੂੰ ਰੌਂਡ ਮਾਰ ਆਉਂਗੇ, ਸ਼ੁੱਕਰਵਾਰ ਨੂੰ ਚੱਲ ਜਾਊਂਗੀ ਮੈਂ ਸਾਜਰੇ, ਇੱਕ ਰੌਂਡ ਕਰਾ ਆਉਂਗੀ ਹੋਰ ਸਾਡੇ ਨਾਲ।
ਲੱਲਾ ਭੱਬਾ ਜਾ। ਹਾਂ,
ਰਾਉਂਡ ਆ ਤੇਰੀ, ਰਾਉਂਡ ਹੈ ਕਹਿੰਦੀ ਮਾਮੇ।
ਸੁੱਖੋ ਭੈਣ ਨੂੰ ਕਚੌਰੀ ਨਹੀਂ ਦਿੱਤੀ ਜੇ ਇਹਨਾਂ ਨੇ, ਉਹਦੇ ਪਿੱਛੇ ਫਸ ਗਈ ਗਰਾਰੀ, ਉਹਨਾਂ ਨੇ ਆਪੇ ਚੱਕੀ ਉੱਥੇ ਬਹਿ ਕੇ ਕੁਰਸੀ ਲੈ ਕੇ।
ਮੈਨੂੰ ਕਿਹਾ, ਮੈਂ ਤਾਂ ਬਾਈ ਨੂੰ ਕਹਿਣਾ ਵੀ ਮੇਰਾ ਨਾਂ ਨਾ ਬਈ ਬਦਨਾਮ ਕਰਿਓ।
ਬਾਈ ਨੂੰ ਜੇ ਦੱਸੂਗੀ ਤਾਂ ਐ
ਲੈ ਵੀਡੀਓ ਤਾਂ ਦੇਖਣੀ ਹੋਣੀ ਬਾਈ ਨੇ ਦੇਖੀ ਕੋਈ।
ਬਾਈ ਕਿੱਥੇ ਵੀਡੀਓ ਤਾਂ ਆਪਾਂ ਦੇਖਦੇ ਨਹੀਂ, ਜਿਹੜੀ ਪਾਤੀ ਪਾਤੀ ਵਾਹਿਗੁਰੂ ਦਾ ਨਾਮ ਲੈ ਕੇ ਬਸ। ਇਹ ਤਾਂ ਹੁਣ ਤੂੰ ਪਚਾ ਲਈ ਬਸ, ਜਾਂ ਨਿਆਣੇ ਪਚਾ ਲੈਣ ਜਾਂ ਮਾਮੀ ਪਚਾ ਲਵੇ। ਮੈਨੇ ਕਚੌਰੀਆਂ ਖਾਧੀਆਂ ਹੋ
ਸੰਦੀਪ ਨੇ ਨੇ ਬਚਾਉਣਾ।
ਨਹੀਂ, ਮੈਂ ਪਚਾਉਣੀ, ਸਹੀ ਗੱਲ ਆ।
ਨਾ
ਕਿਉਂ ਪਜਾਮਾ ਜ਼ਹਿਰ ਖਾਨੀ ਆ? ਉਹ ਮੈਂ ਬਿਮਾਰ ਆ।
ਜ਼ਹਿਰ ਖਾਂਦੀ ਕਿਆ ਮਤਲਬ?
ਜ਼ਹਿਰ ਇਸ ਟਾਈਮ ਇਹਦੇ ਲਈ ਹੈ।
ਅੱਛਾ ਅੱਛਾ, ਮਾਂ ਕਿਤੇ ਤੂੰ ਤਾਂ ਹੋਰੇ ਪਾਸੇ ਨੂੰ ਗੱਲ ਆ ਗਈ। ਮੈਂ ਬੈ ਪਾਲਟੀ ਕਰੀ ਦੀ ਆਪਣੀਆਂ ਭਾਣਜੀਆਂ ਦੇ ਜਨਮ ਦਿਨ ਦੀ, ਤੂੰ ਜ਼ਹਿਰ ਜ਼ਹਿਰ ਕਰੀ ਜਾਂਦਾ।
ਯਾਰ ਇੱਕ ਖਿਲਾਤੀ ਨਾ ਮੈਂ ਆਪਣੇ ਮਨ ਨਾਲ।
ਖੁਸ਼ ਹੋ ਕੇ।
ਹਾਂ।
ਤੀ ਹੈ ਇਹ।
ਠੀਕ ਕਿੱਥੇ ਤਾਂ
ਪਾਰਟੀ ਅੱਜ ਜਨਮਦਿਨ ਆ।
ਤੀ ਆ, ਮਾਮੀ ਨੇ ਵੀ ਰੱਖਤੀਆਂ, ਚੌਥੀ ਵੀ ਰੱਖ ਦੇ ਹੁਣ।
ਚੌਥੀ ਤਾਂ ਮੈਂ ਆਪ ਖਾ ਚੌਥੀ ਤਾਂ ਮੈਂ ਆਪ ਖਾਣੀ ਹੁਣ।
ਮਾਮੀ ਪਿਆਰ ਕਰਦੀ ਆ ਮੈਨੂੰ,
ਨਾ ਦੇ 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 ਮਾਮੀ, ਦੇ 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 ਮਾਮੀ, ਦੇ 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 ਦੇ।
ਸ਼ੁਰੂ ਤੇ ਪਿਆਰ ਕਰਦੀ ਆ, ਸ਼ੁਰੂ ਤੇ, ਸ਼ੁਰੂ ਤੇ ਪਿਆਰ ਕਰਦੀ, ਸ਼ੁਰੂ ਤੇ, ਜਿੰਨੀ ਮਰਜ਼ੀ ਕੋਈ।
ਚਾਰ ਤੈਨੂੰ ਖਿਲਾਉਣੀ ਆ, ਚਾਰ
ਜਦੇ ਹਾਏ ਹਾਏ ਕਰਦੀ ਹੈ, ਤੜਫਦੀ ਹੈ, ਦੇਖੀ ਜਾਂਦੀ ਆ।
ਚਾਰ ਤੈਨੂੰ ਖਿਲਾਉਣੀ ਆ, ਚਾਰ ਇਹਨੂੰ ਖਿਲਾਉਣੀ ਆ।
ਨਾ ਮੈਂ ਤਾਂ ਨਹੀਂ ਖਾਂਦੀ ਬਈ ਚਾਰ, ਇੱਕ ਖਾਊਂਗੀ ਮੈਂ ਤਾਂ।
ਮੈਂ ਤਾਂ ਬੈਠ ਕੇ ਹੌਲੀ ਹੌਲੀ ਖਿਲਾਈ ਜਾਣੀ ਆ।
ਹੂੰ।
ਆਪਾਂ ਨੂੰ ਤਾਂ ਪਤਾ ਮਾਮੀ ਸਰੀਰ ਦਾ।
ਹਾਂ, ਹੁਣ ਜੇ ਮਾਮੀ ਖਿਲਾਉਂਗੀ ਤੂੰ ਖਾਉਂਗੀ ਨਹੀਂ ਹੈ?
ਨਾ, ਮੈਂ ਇੱਕ ਖਾਊਂਗੀ ਖੁਸ਼ ਹੋ ਕੇ।
ਚੱਲ ਠੀਕ ਹੈ ਭਾਈ।
ਮੈਨੂੰ ਪੱਕੀ ਅੱਜ ਪਿਆਰ।
ਮਾਮੀ ਤੂੰ ਹੀ ਨਾ ਮੈਂ ਕਿਤੇ ਧੱਕਾ ਕਰੀ ਜਾਈਂ ਤੂੰ ਕਿਤੇ ਪਲੇਟ ਤੈਨੂੰ।
ਵਿੱਕੀ ਨੂੰ ਖਿਲਾ ਦੀ ਮੇਰੇ ਨਾਲ ਦੀਆਂ ਅੱਠ।
ਮੈਂ ਤਾਂ ਦਸ ਵੀ ਖਾ ਲੂੰਗਾ, ਮਾਮੀ ਚਾਹੇ ਵੀਹ ਕਹਿ ਦੇਵੇ, ਚਾਹੇ ਔਖਾ ਰਾਂ ਸੌਖਾ ਰਾਂ।
ਨਾ, ਮਾਮੀ ਨੂੰ ਵੀ ਪਤਾ ਮੈਨੂੰ ਮੇਰੀ ਕੀ ਕੜੀ, ਮੈਂ ਤਾਂ ਰੋਟੀ ਤਾਂ ਖਾਈ ਨਹੀਂ ਜਾਂਦੀ ਸਿੱਧੀ ਪੱਧਰੀ ਬਾਈ ਦਾ ਖਾਣਾ।
ਨਾ ਤਾਂ ਤੇਰੇ ਜਿਹੜੀ ਤੂੰ ਗੱਲ ਉਸ ਹਿਸਾਬ ਨਾਲ ਕਰਦੀ ਸੀ, ਕਹਿੰਦੀ ਵੀ ਮੈਂ ਨਹੀਂ ਖਾਂਦੀ ਭਾਈ।
ਨਾ ਮਾਂ, ਵੀਰ ਜੀ ਕਹਿੰਦੇ ਤੇ ਤਾਂ ਰੋਟੀ ਤਾਂ ਖਾਈ ਨਹੀਂ, ਬਾਹਰ ਦਾ ਖਾ ਜਾ।
ਉਹ ਤਾਂ ਫਿਰ ਤੂੰ ਚੱਲ ਤੈਨੂੰ ਹਾਜ਼ਮ
ਪਹਿਲਾਂ ਪਹਿਲਾਂ ਵੀਰ ਜੀ ਨੇ ਪੁੱਛਦੀ
ਅਹ
ਨਾ ਤੇਰੇ ਸਾਹਮਣੇ ਤਾਂ ਗਿਆ ਤਾਂ ਉੱਦਣ ਤੇ ਉੱਪਰ ਜਿੱਦਣ ਮੈਂ ਸੈਂਡਵਿਚ ਖਾਦਾ ਤਾਂ ਬਾਈ ਕਹਿੰਦਾ ਰੋਟੀ ਤਾਂ ਖਾਂਦੀ ਨੀ, ਤੂੰ ਆ ਚੀਜ਼ਾਂ ਤੇਰੇ ਖੱਪ ਗਈਆਂ। ਹਾਂ, ਸੱਚੀ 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 ਕਿਆ ਕਿਹਾ ਤਾ
ਵੀ ਰਾਤ ਨੂੰ ਕਹਿੰਦੇ ਵੀ ਖੱਪ ਜਾਂਦੀ ਆ ਭਾਈ,
ਕਿਹਾ ਤਾ ਨਾ ਬਾਈ?
ਮੇਰਾ ਮਿਹਦਾ ਮਜ਼ਬੂਤ ਆ।
ਕੱਲ ਕੱਲ ਮੈਂ ਤਾਂ ਮੈਂ ਤਾਂ ਆਪ ਭਾਈ ਦੋ ਸਮੋਸਿਆਂ ਨੂੰ ਗੇੜਾ ਦੇ ਆਈ।
ਨਹੀਂ, ਮੈਂ ਕਿਵੇਂ ਕਹਦਾ, ਘਰੇ ਆਪਾਂ ਬਿਮਾਰ ਹੋ ਜਾਂਦੇ ਆ ਕਹਿੰਦਾ।
ਇਹਨਾਂ ਨੇ ਕਿਹਾ ਵੀ ਚੱਲ ਦੋ ਰੱਖਦੇ ਨੇ ਤੇਰੇ ਔਰ ਸਿੰਮੂ ਦਾ ਇਕੱਠੇ। ਸਿੰਮੂ ਨੇ ਲਾਇਆ ਮੂੰਹ ਵਿੱਕੀ ਕੋਲ ਤੇ ਲੈ ਲਈ, ਅੱਧਾ ਫੁਲਕਾ ਖਾਂਦਾ ਤਾਂ ਉਹ ਸਮੋਸੇ ਬੜੇ ਔਖੇ ਮੁਕਾਏ। ਮੈਂ ਤਾਂ ਫਸ ਗਈ ਮੈਂ ਵੀ ਕੱਲ। ਮੇਰਾ ਹੁਣ ਹੋਟਲ ਵਾਲਿਆਂ ਨੇ ਕਹਿਣਾ ਪਵਾ ਪਵਾ ਕੇ ਰੱਖ ਕੇ ਪਲੇਟਾਂ ਇੱਥੇ ਹੀ।
ਉਹਨਾਂ ਨੇ ਕਿਆ ਕਹਿਣਾ, ਉਹਨਾਂ ਦਾ ਵਿਚਾਰਿਆਂ ਦੇ ਪੈਸੇ ਖਰੇ ਹੋ ਗਏ। ਇਹ ਤਾਂ ਆਪਣੀ ਸਮਝ ਆ ਵੀ ਅਸੀਂ ਝੂਠ ਨਹੀਂ ਛੱਡਣੀ।
ਫਿਰ ਮੁਕਾ ਮੈਂ ਹੋਰ ਫਿਰ ਹੌਲੀ ਹੌਲੀ ਮੁਕਾ ਲਏ ਮੈਂ ਕਿਹਾ।
ਅੰਨ ਵਾਸਤੇ ਆਪਾਂ ਨੱਠੇ ਫਿਰਦੇ ਦਿਨ ਰਾਤ ਸਾਰਾ ਕੁਛ ਠੀਕ ਆ। ਬਸ ਉਹਨੂੰ ਸਤਿਕਾਰ ਨਾਲ ਖਾ ਲਿਆ ਕਰੋ, ਸ਼ਾਂਤ ਹੋ ਕੇ,
ਹੂੰ।
ਪਰਮਾਤਮਾ ਨੂੰ ਧਿਆ ਕੇ ਵੀ ਮਹਾਰਾਜ ਜਿਹੇ ਜੀ ਰੁੱਖੀ ਮਿੱਸੀ ਦਿੱਤੀ ਬਸ।
ਕਹਿੰਦੇ ਨੀ ਬੰਦਾ ਨਹੀਂ, ਬੰਦਾ ਫਿਰਦਾ ਕਾਤੇ ਸਾਰਾ ਦਿਨ ਆ ਦੋ ਰੋਟੀਆਂ ਪਿੱਛੇ ਧੱਕੇ ਖਾਂਦਾ ਫਿਰਦਾ ਦੇਸ਼ ਦੁਨੀਆ 'ਚ, ਹੋਰ ਕਿਆ ਹੈ ਬੰਦੇ ਨੂੰ?
ਹਾਂ ਹਾਂ, ਲੈ ਕੇ ਤਾਂ ਉੱਥੇ ਤਾਂ ਕੁਛ ਵੀ ਨਹੀਂ ਜਾਂਦੇ ਆਪਾਂ, ਖਾਲੀ ਹੱਥ ਹੈ, ਖਾਲੀ ਹੱਥ ਜਾਣਾ।
ਹੋਰ ਕਾਹਦੇ ਪਿੱਛੇ ਫਿਰਦਾ ਰੋਟੀ? ਚਾਹੇ ਕਰੋੜਾਂ ਕਮਾਉਂਦੇ ਉਹ ਬਾਹਰ ਜਾ ਕੇ ਲੈ ਕੇ ਤਾਂ ਉਹਨਾਂ ਨੇ ਜਾਣਾ ਨਹੀਂ, ਖਾਣੀ ਤਾਂ ਉਹਨਾਂ ਨੇ ਉਹੀ ਦੋ ਰੋਟੀਆਂ।
ਹੂੰ ਹੂੰ ਸਮਝਣ ਦੀ ਗੱਲ ਆ।
ਬਸ ਉਹ ਤਾਂ ਆਪਣੀ ਸਮਝ ਆ।
ਜੋ ਜ਼ਿੰਦਗੀ 'ਚ ਸਕੂਨ ਆ, ਉਹ ਸਕੂਨ ਨਾ ਗਵਾਓ ਪੈਸੇ ਪਿੱਛੇ ਬਸ। ਵੀ ਇੰਨੀ ਹਫੜਾ ਦਫੜੀ ਵੀ ਨਾ ਮਚਾਏ ਬੰਦਾ ਵੀ ਹਾਂ ਯਾਰ ਵੀ ਹਾਏ ਪੈਸਾ ਹਾਏ ਪੈਸਾ ਕਰਦਾ ਫਿਰੀ ਜਾਵੇ।
ਪੈਸਾ ਹੀ ਨਹੀਂ ਸਭ ਕੁਝ।
ਹਾਂ, ਪੈਸੇ ਨਹੀਂ ਸਭ ਕੁਛ, ਸਕੂਨ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ, ਸ਼ਾਂਤੀ, ਸਬਰ। ਜਿਹੜਾ ਵੰਡ ਕੇ ਛਕਣ 'ਚ ਆ, ਉਹਦੇ ਵਰਗੀ ਰੀਸ ਨਹੀਂ ਹੈ ਕੋਈ।
ਸਬਰ ਦਾ ਫਲ ਮਿੱਠਾ।
ਹਾਂ, ਚਲੋ ਬਾਕੀ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜੇ ਦਾ ਸਾਡੇ ਵਿਕਾਰ ਮਗਰੇ ਮਗਰ ਫਿਰਦੇ ਆ। ਇਹਨਾਂ ਨੇ ਤਾਂ ਕਿਤੇ ਨਾ ਕਿਤੇ ਘੇਰਨਾ ਹੀ ਹੈ, ਇਹਨਾਂ ਨੇ ਤਾਂ ਭਾਈ ਆਉਣਾ ਹੀ ਆਉਣਾ ਸਾਡੇ ਕੋਲ। ਹਾਂਜੀ, ਉਹ ਕਚੌਰੀ ਖਾਂਦਾ ਭਾਈ ਕਾਕਾ।
ਲੈ ਸਮਝ ਲੱਗਦੀ ਕਿਆ ਬੋਲਦੀ ਹੈ।
ਚੁੱਪ ਆ, ਰਵਾ ਦੇ ਹੁਣ ਉਹਨੂੰ, ਸ਼ਾਮ ਦਾ ਟਾਈਮ ਕਰਾ ਦੇ।
ਲੱਗ ਗਈ।
ਉਹ ਨਾ ਨਾ ਉਹਨੂੰ ਕਹਿੰਦੀ ਕਹਿੰਦੀ ਕਿਆ ਕਿਹਾ ਉਹਨੇ, ਮੈਨੂੰ ਤਾਂ ਸਮਝ ਨਹੀਂ।
ਤੇਰੀ ਮੰਮੀ ਦਾ ਫੋਨ ਆਇਆ ਕਹਿੰਦੀ।
ਆਹੋ।
ਅੱਛਾ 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 ਅੱਛਾ।
ਹੁਣ ਸਟਾਰਟ ਹੋ ਜਾਣਾ ਨੇ ਬਸ।
ਤੇ ਭੁੱਲ ਹੁਣ।
ਕਰਨ।
ਆ ਜਾ ਸਿੰਮੂ, ਮੇਰੀ ਵੀ ਗੱਲ ਕਰਾ ਦੇ।
ਉਹ ਕਰਨ ਵੀਰ।
ਬੰਨ ਦਾ ਕਰਨਾ ਉਹ।
ਬੰਨ ਲਿਆ ਉਹ ਤਾਂ, ਮੈਨੂੰ ਲੱਗਦਾ ਭੱਜ ਵੀ ਗਿਆ। ਮੈਂ ਤਾਈ ਧਾਕ ਮਾਰੀ ਹੈ ਵੀ ਇੱਕ ਵਾਰ ਮੈਂ ਵੀ ਦੇਖ ਲੈਂਦਾ ਮੰਨ ਲਾ ਕਿੱਥੇ ਕੁ ਤੱਕ ਪਹੁੰਚ ਗਿਆ ਉਹਦਾ ਕੰਮ, ਲੋਟ ਆ ਕੇ ਨਹੀਂ ਕਿ ਇੱਕੜੀ ਚੱਲਿਆ। ਇਹ ਵੀ ਚੱਕਰ ਆ ਨਾ, ਜੇ ਉਰੇ ਤੇ ਸਹੀ ਦਮਾਲਾ ਬੰਨ ਕੇ ਜਾਊਂਗਾ, ਉੱਥੇ ਨੇ ਪ੍ਰੈਕਟਿਸ ਕਰਨੀ ਤਾਂ ਇਹਨੂੰ ਦਮਾਲੇ ਕਿ ਨਹੀਂ ਧਿਆਨ ਦੇਣ ਦੀ ਲੋੜ ਹੀ ਨਹੀਂ ਪੈਣੀ। ਜੇ ਉਰੇ ਤੇ ਢਿੱਲਾ ਦਮਾਲਾ ਬੰਨ ਕੇ ਚੱਲ ਗਿਆ, ਉਧਰ ਕਿਸੇ ਨਾਲ ਡਾਂਗ ਲੱਗ ਜਾਵੇ ਘਮਾਉਣ, ਉਧਰ ਇਹਦਾ ਦਮਾਲਾ ਹਿੱਲਣ ਲੱਗ ਜਾਵੇ, ਇਹਨਾਂ ਨੂੰ ਅਗਲੇ ਨੇ ਗਿੱਟਿਆਂ 'ਚ ਮਾਰਨੀ। ਚੱਲ
ਹਾਂ।
ਬਾਹਰ ਤਾਂ ਬਾਹਰੇ ਆ ਜਿਹੜੇ ਉਹਨਾਂ ਨੇ ਖੇਲਣੇ ਆ, ਬਾਹਰੇ ਸਿਖਾਉਣੇ ਇਹਨਾਂ ਨੂੰ ਕਿਵੇਂ ਚੱਲਦਾ।
ਸਿੰਮੂ, ਮੇਰੀ ਗੱਲ ਵੀ ਕਰਾ ਦੇ, ਆ ਜਾ।
ਹੂੰ।
ਟਾਲਦੀ ਆ ਮੈਨੂੰ ਲੈ। ਹਾਂ,
ਇੱਥੇ।
ਮੰਮਾ ਦਾ ਫੋਨ ਆ ਗਿਆ।
ਕਿਆ ਕਹਿੰਦੀ ਮੰਮਾ?
ਮੰਮਾ ਕਹਿੰਦੀ
ਗੱਲ ਕਰਾ ਦੇ।
ਗੱਲ ਕਰ ਲਾ।
ਅੱਛਾ ਅੱਛਾ, ਗੱਲ ਕਰਨੀ ਆ। ਹੈਲੋ।
ਲਓ ਜੀ, ਸਾਡੀ ਛੋਟੀ ਬੜੀ ਭੈਣ ਦਾ ਫੋਨ ਆ ਗਿਆ, ਜਿਹੜੀ ਉੱਥੇ ਇਸ ਟਾਈਮ ਮਾਮੀ ਦਾ ਘਰ ਸੰਭਾਲੀ ਬੈਠੀ ਸਾਰਾ।
ਹੈਲੋ। ਹਾਂ, ਕਿਆ ਹਾਲ ਆ?
ਉਹਨਾਂ ਨੇ ਅੱਠ ਤਰੀਕ ਨੂੰ ਆਉਣਾ।
ਉਹਨਾਂ ਨੇ ਅੱਠ ਤਰੀਕ ਨੂੰ ਆਉਣਾ ਤੋਂ।
ਸਤਿ ਸ੍ਰੀ ਅਕਾਲ, ਕਿਆ ਕਰਦੀ?
ਚਲੋ ਵਾਹਿਗੁਰੂ
ਅੱਛਾ ਅੱਛਾ, ਬੰਨਿਆ
ਤੁਹਾਨੂੰ ਰੱਖੇ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਚ। ਬਲੌਗ ਕਰਦਾ ਮੈਂ ਇੱਥੇ ਹੀ ਬੰਦ।
ਆਵਾਜ਼ ਜੀ ਨੂੰ ਕਿਆ ਹੋਇਆ?
ਠੀਕ ਹੈ ਜੀ।
ਦੇਖਦੇ ਆ, ਉਹ ਤਾਂ ਕਹਿੰਦੇ ਤੇ ਵੀ ਦੋ ਤਿੰਨ ਨੂੰ ਆਉਂਗੇ।
ਹਾਂ।
ਅੱਛਾ ਅੱਛਾ।
ਚਲ ਜਿੱਦਾਂ ਲੋਟ ਲੱਗਿਆ, ਗੱਲ ਲੋਟ
ਹੂੰ।
ਮੈਂ ਖਾਲੀ ਦਾ ਪਈ ਆ ਡੱਬੇ ਜਿਹੇ।
ਲੱਗਣ ਦੀ ਹੈ। ਠੀਕ ਹੈ ਜੀ, ਮਿਲਦੇ ਆ ਫਿਰ।
ਇਹ ਬੇਜੀ ਪਾ ਦਿਆ।